Bikram Singh Majithia ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਚਾਰ ਟਰੱਕਾਂ ਦੇ ਵਿੱਚ ਭਰ ਕੇ ਆਈ। ਹੈਰਾਨਗੀ ਵਾਲੀ ਗੱਲ ਹੈ ਜੀ, ਚਾਲੀ ਹਜ਼ਾਰ ਜਿਹੜੇ ਪੰਨਿਆਂ ਦੀ ਚਾਰਜਸ਼ੀਟ ਚਾਰ ਟਰੱਕਾਂ ਦੇ ਵਿੱਚ ਆਈ ਹੋਵੇ, ਕੀ ਇੱਦਾਂ ਦੀ ਗੱਲ ਪਹਿਲੇ ਵੀ ਸੁਣਨ ਨੂੰ ਮਿਲੀ ਤੁਹਾਨੂੰ ਕਦੇ?
ਭਲਕੇ ਸ਼ਨੀਵਾਰ ਚਲਾਨ ਪੇਸ਼ ਕਰਨ ਦੇ ਪੂਰੇ ਸੱਠ ਦਿਨ ਹੋ ਜਾਣੇ ਸੀ। ਕੱਲ੍ਹ ਸ਼ਨੀਵਾਰ ਛੁੱਟੀ ਆ, ਅੱਜ ਫਿਰ ਸਰਕਾਰ ਨੂੰ ਇਹ ਚਲਾਨ ਪੇਸ਼ ਕਰਨਾ ਪਿਆ। ਜੇ ਅੱਜ ਸਰਕਾਰ ਜਾਂ ਪੰਜਾਬ Vigilance ਬਿਊਰੋ ਚਲਾਨ ਪੇਸ਼ ਨਾ ਕਰਦੀ ਤੇ ਸੋਮਵਾਰ by default as per law Bikram Singh Majithia ਨੂੰ ਜ਼ਮਾਨਤ ਮਿਲ ਜਾਣੀ ਸੀ। ਇਹ ਹੁਣ ਲੰਮਾ ਕੇਸ ਚੱਲੂਗਾ ਕਿ ਉਹਨਾਂ ਨੂੰ ਕਦੋਂ ਸਜ਼ਾ ਹੁੰਦੀ ਹੈ। ਇੱਕ ਵੱਡੀ ਜਿਹੜੀ ਹੈ ਸਰਕਾਰ ਨੇ ਸਵੇਰ ਤੋਂ ਹੀ ਮੀਡੀਆ ਨੂੰ ਖਬਰ ਜਿਹੜੀ ਆ ਉਹ ਲੀਕ ਕਰਵਾ ਦਿੱਤੀ ਸੀ ਕਿ Bikram Singh Majithia ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਆ ਦਾਖਲ ਕੀਤੀ ਹੈ। ਚਾਲੀ ਹਜ਼ਾਰ ਪੰਨੇ ਸੁਣ ਕੇ ਇੱਕ ਵੱਡੀ ਖਬਰ ਬਣੀ, ਪਰ ਅੱਜ ਸਰਕਾਰ ਦੀ ਜਿਹੜੀ ਵੱਡੀ ਖਬਰ ਇਸ ਕਰਕੇ ਨਹੀਂ ਬਣੀ ਕਿਉਂਕਿ ਬਹੁਤ ਹੀ ਦੇਸ਼ ਦੇ ਪੰਜਾਬੀਆਂ ਦੇ ਹਰਮਨ ਪਿਆਰੇ ਜਿਹੜੇ ਹਾਸਰਸ ਕਲਾਕਾਰ ਕਮੇਡੀਅਨ ਦੇ ਤੌਰ ਤੇ ਡਾਕਟਰ ਜਸਵਿੰਦਰ ਭੱਲਾ ਸਾਨੂੰ ਬੇਵਕਤੀ ਉਹਨਾਂ ਦੀ ਮੌਤ ਹੋ ਗਈ, ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਉਹ ਖਬਰ ਅੱਜ ਜ਼ਿਆਦਾ ਚੱਲੀ ਹੈਗੀ ਆ। ਸਰਕਾਰ ਦੀ ਜਿਹੜੀ ਚਾਲੀ ਹਜ਼ਾਰ ਜਿਹੜੀ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਆ ਉਹ ਖਬਰ ਦੱਬੀ ਰਹਿ ਗਈ। ਹਾਲਾਂਕਿ ਸਰਕਾਰ ਨੇ ਬਣਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਚਾਲੀ ਹਜ਼ਾਰ ਪੰਨੇ ਸੁਣ ਕੇ ਲੋਕਾਂ ਦੇ ਮੂੰਹ ਅੱਡੇ ਰਹਿੰਦੇ ਹੈਗੇ ਨੇ। ਅਸਲੀ ਜਿਹੜੀ ਹੋਊਗੀ ਚਾਰਜਸ਼ੀਟ ਉਹ ਸੌ, ਡੇਢ ਸੌ ਜਾਂ ਦੋ ਸੌ, ਢਾਈ ਸੌ ਪੇਜ ਤੋਂ ਜ਼ਿਆਦਾ ਨਹੀਂ ਹੋ ਸਕਦੀ। ਬਾਕੀ ਸਪੋਰਟਿੰਗ ਡਾਕੂਮੈਂਟ।
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਮਨਦੀਪ ਸਿੰਘ। ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। Bikram Singh Majithia ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਚਾਰ ਟਰੱਕਾਂ ਦੇ ਵਿੱਚ ਭਰ ਕੇ ਆਈ ਤੇ ਉਹ ਅੱਜ ਦਾਖਲ ਕਰ ਦਿੱਤੀ। ਇਸ ਮੁੱਦੇ ਉੱਤੇ ਗੱਲਬਾਤ ਕਰਾਂਗੇ। ਅੱਗੇ ਇਸ ਕੇਸ ਦੇ ਵਿੱਚ ਕੀ ਹੋਣ ਵਾਲਾ ਹੈਗਾ, ਸੰਭਾਵਨਾਵਾਂ ਕੀ ਬਣਨਗੀਆਂ, ਇਸ ਮੁੱਦੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਾਂਗੇ, ਕੱਲ੍ਹ ਸੁਨੀਲ ਜਾਖੜ ਨੇ ਚੈਲੰਜ ਕੀਤਾ ਸੀ ਭਗਵੰਤ ਮਾਨ ਦੀ ਜਿਹੜੀ ਪੁਲਿਸ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਪੁਲਿਸ ਹੈ, ਉਹ ਮੈਨੂੰ ਗ੍ਰਿਫਤਾਰ ਕਰਕੇ ਦਿਖਾਵੇ, ਮੈਂ ਕੈਂਪ ਲਾਵਾਂਗਾ, ਮੈਂ ਪਿੰਡਾਂ 'ਚ ਜਾਵਾਂਗਾ। ਪਰ ਅੱਜ ਫਿਰ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਪਰ ਬੀਜੇਪੀ ਜਿਹੜੇ ਵਰਕਰ ਨੇ ਜਾਂ ਉਹਨਾਂ ਦੇ ਕਾਰਜਕਰਤਾ ਨੇ, ਉਹਨਾਂ ਨੇ ਵਿਰੋਧ ਕੀਤਾ। ਦੋਨੋਂ ਮੁੱਦਿਆਂ 'ਤੇ ਗੱਲ ਕਰਨ ਵਾਸਤੇ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਹੈਰਾਨਗੀ ਵਾਲੀ ਗੱਲ ਹੈ ਜੀ, ਚਾਲੀ ਹਜ਼ਾਰ ਜਿਹੜੇ ਪੰਨਿਆਂ ਦੀ ਚਾਰਜਸ਼ੀਟ ਚਾਰ ਟਰੱਕਾਂ ਦੇ ਵਿੱਚ ਆਈ ਹੋਵੇ, ਕੀ ਇੱਦਾਂ ਦੀ ਗੱਲ ਪਹਿਲੇ ਵੀ ਸੁਣਨ ਨੂੰ ਮਿਲੀ ਤੁਹਾਨੂੰ ਕਦੇ?
ਦੇਖੋ, ਜਦੋਂ ਕੋਈ ਵੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਆ ਜੇ ਕਿਸੇ ਵੀ ਵੱਡੇ ਲੀਡਰ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਮਸਲੇ ਦੇ ਵਿੱਚ ਕੇਸ ਦਰਜ ਕਰਦੀ ਤੇ ਉਹਨੂੰ ਉਹਨਾਂ ਕੇਸ ਹੀ ਠੋਸ ਬਣਾਉਣਾ ਪੈਂਦਾ, ਤੇ ਉਹ ਠੋਸ ਸਰਕਾਰ ਨੇ ਬਣਾ ਦਿੱਤਾ ਕਿ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਕਰ ਦਿੱਤੀ ਹੈ, ਚਾਰ ਟਰੱਕਾਂ ਦੇ ਵਿੱਚ ਆਈ ਆ। ਪਹਿਲਾਂ ਕਹਿੰਦੇ ਸੀ ਪੰਜ ਸੌ ਚਾਲੀ ਕਰੋੜ ਰੁਪਏ ਦੀ ਬੇਨਾਮੀ ਪ੍ਰਾਪਰਟੀ ਆ, ਹੁਣ ਚਾਰਜਸ਼ੀਟ ਦੇ ਵਿੱਚ ਸਰਕਾਰੀ ਵਕੀਲ ਨੇ ਦਾਅਵਾ ਕੀਤਾ ਕਿ ਸੱਤ ਸੌ ਕਰੋੜ ਤੋਂ ਜ਼ਿਆਦਾ ਬੇਨਾਮੀ ਪ੍ਰਾਪਰਟੀ ਜਿਹੜੀ ਆ ਜਾਇਦਾਦ ਆ ਉਹ Bikram Singh Majithia ਨੇ ਬਣਾਈ ਆ। ਕਿਉਂਕਿ ਭਲਕੇ ਸ਼ਨੀਵਾਰ ਚਲਾਨ ਪੇਸ਼ ਕਰਨ ਦੇ ਪੂਰੇ ਸੱਠ ਦਿਨ ਹੋ ਜਾਣੇ ਸੀ। ਕੱਲ੍ਹ ਸ਼ਨੀਵਾਰ ਛੁੱਟੀ ਆ, ਅੱਜ ਫਿਰ ਸਰਕਾਰ ਨੂੰ ਇਹ ਚਲਾਨ ਪੇਸ਼ ਕਰਨਾ ਪਿਆ। ਜੇ ਅੱਜ ਸਰਕਾਰ ਜਾਂ ਪੰਜਾਬ Vigilance ਬਿਊਰੋ ਚਲਾਨ ਪੇਸ਼ ਨਾ ਕਰਦੀ ਤੇ ਸੋਮਵਾਰ by default as per law Bikram Singh Majithia ਨੂੰ ਜ਼ਮਾਨਤ ਮਿਲ ਜਾਣੀ ਸੀ ਕਿ ਸਰਕਾਰ ਨੇ ਜਾਂ Vigilance ਨੇ ਸਮੇਂ ਰਹਿੰਦਿਆਂ ਹੀ ਚਾਰਜਸ਼ੀਟ ਦਾਖਲ ਨਹੀਂ ਕੀਤੀ ਹੈਗੀ। ਇਸ ਕਰਕੇ ਅੱਜ ਉਹਨਾਂ ਨੇ ਚਾਰਜਸ਼ੀਟ ਕੱਲ੍ਹ ਕੀਤੀ ਆਖਰੀ ਦਿਨ। ਮਤਲਬ ਤੁਸੀਂ ਜੂਨ ਦੇ ਪੱਚੀ ਜੂਨ ਨੂੰ Bikram Singh Majithia ਨੂੰ ਗ੍ਰਿਫਤਾਰ ਕੀਤਾ ਸੀ ਤੇ ਤੁਸੀਂ ਜਾ ਕੇ ਉਨਾਹਠਵੇਂ ਦਿਨ ਜਿਹੜਾ ਵਾ ਉਹ ਚਾਰਜਸ਼ੀਟ ਦਾਖਲ ਕਰ ਰਹੇ ਹੋ। ਹੁਣ ਇਸ ਮਸਲੇ ਦੇ ਵਿੱਚ ਸਭ ਤੋਂ ਵੱਡਾ ਕਿ ਹੁਣ ਟਰਾਇਲ ਚੱਲੇਗਾ। ਹੁਣ Bikram Singh Majithia ਨੂੰ ਅਦਾਲਤ ਪੁੱਛੇਗੀ ਕਿ ਤੁਹਾਡੇ ਖਿਲਾਫ ਇਹ ਜਿਹੜੇ ਦੋਸ਼ ਲੱਗੇ ਨੇ ਤੁਸੀਂ ਮੰਨਦੇ ਕਿ ਨਹੀਂ ਮੰਨਦੇ। ਉਹ ਫਿਰ ਟਰਾਇਲ ਜਿਹੜਾ ਕੋਰਟ ਆ ਉਹਦੇ ਤੇ ਹੁਣ ਬਹਿਸ ਚੱਲੇਗੀ। ਇਹ ਹੁਣ ਲੰਮਾ ਕੇਸ ਚੱਲੂਗਾ ਕਿ ਉਹਨਾਂ ਨੂੰ ਕਦੋਂ ਸਜ਼ਾ ਹੁੰਦੀ ਹੈ, ਜਾਂ ਜਿਹੜੇ ਸਰਕਾਰ ਨੇ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਦਾਖਲ ਕੀਤੀ ਆ, ਉਹ ਇੱਕ ਵੱਡੀ ਜਿਹੜੀ ਹੈ ਸਰਕਾਰ ਨੇ ਸਵੇਰ ਤੋਂ ਹੀ ਮੀਡੀਆ ਨੂੰ ਖਬਰ ਜਿਹੜੀ ਆ ਉਹ ਲੀਕ ਕਰਵਾ ਦਿੱਤੀ ਸੀ ਕਿ Bikram Singh Majithia ਦੇ ਖਿਲਾਫ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਆ ਦਾਖਲ ਕੀਤੀ ਹੈ। ਚਾਲੀ ਹਜ਼ਾਰ ਪੰਨੇ ਸੁਣ ਕੇ ਇੱਕ ਵੱਡੀ ਖਬਰ ਬਣੀ, ਪਰ ਅੱਜ ਸਰਕਾਰ ਦੀ ਜਿਹੜੀ ਵੱਡੀ ਖਬਰ ਇਸ ਕਰਕੇ ਨਹੀਂ ਬਣੀ ਕਿਉਂਕਿ ਬਹੁਤ ਹੀ ਦੇਸ਼ ਦੇ ਪੰਜਾਬੀਆਂ ਦੇ ਹਰਮਨ ਪਿਆਰੇ ਜਿਹੜੇ ਹਾਸਰਸ ਕਲਾਕਾਰ ਕਮੇਡੀਅਨ ਦੇ ਤੌਰ ਤੇ ਡਾਕਟਰ ਜਸਵਿੰਦਰ ਭੱਲਾ ਸਾਨੂੰ ਬੇਵਕਤੀ ਉਹਨਾਂ ਦੀ ਮੌਤ ਹੋ ਗਈ, ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਉਹ ਖਬਰ ਅੱਜ ਜ਼ਿਆਦਾ ਚੱਲੀ ਹੈਗੀ ਆ। ਸਰਕਾਰ ਦੀ ਜਿਹੜੀ ਚਾਲੀ ਹਜ਼ਾਰ ਕਰੋੜ ਚਾਲੀ ਹਜ਼ਾਰ ਜਿਹੜੇ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਆ ਉਹ ਖਬਰ ਦੱਬੀ ਰਹਿ ਗਈ। ਹਾਲਾਂਕਿ ਸਰਕਾਰ ਨੇ ਬਣਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਚਾਲੀ ਹਜ਼ਾਰ ਪੰਨੇ ਸੁਣ ਕੇ ਲੋਕਾਂ ਦੇ ਮੂੰਹ ਅੱਡੇ ਰਹਿੰਦੇ ਹੈਗੇ ਨੇ। ਹੁਣ ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈਗੀ ਕਿ ਚਾਲੀ ਹਜ਼ਾਰ ਪੰਨੇ ਕਿਵੇਂ ਬਣਾ ਲਏ ਹੈਗੇ, ਕਿਉਂਕਿ ਦੋ ਹਜ਼ਾਰ ਸੱਤ ਤੋਂ ਲੈ ਕੇ Bikram Singh Majithia ਦੇ ਬੈਂਕ ਖਾਤਿਆਂ ਦੀ ਡਿਟੇਲ ਹੀ ਕਿੰਨੇ ਪੇਜਾਂ ਦੀ ਹੋਏਗੀ, ਜਿਹੜੇ ਜਿਹੜੇ ਖਾਤਿਆਂ 'ਚੋਂ ਬੈਂਕ ਦੇ ਪੈਸੇ ਆਏ ਨੇ, ਇਨਕਮ ਟੈਕਸ ਰਿਟਰਨਾਂ ਭਰੀਆਂ ਹੋਣਗੀਆਂ, ਫਿਰ ਉਹਦੀਆਂ ਜਿਹੜੀਆਂ ਕੰਪਨੀਆਂ ਦੇ ਵਿੱਚੋਂ ਪਹਿਲਾਂ ਡਾਇਰੈਕਟਰ ਰਹਿ ਚੁੱਕੇ ਨੇ, ਕੰਪਨੀਆਂ ਦੀ ਜਿਹੜੀ ਚਾਰ ਜਿਹੜੀ ਹੁੰਦੀ ਸਾਲਾਨਾ ਰਿਟਰਨ ਜਾਂ ਉਹਨਾਂ ਦੇ ਸਾਰੇ ਉਹ ਚਾਲੀ ਹਜ਼ਾਰ ਪੰਨੇ ਬਣਾ ਦੇ। ਇਹਦੇ 'ਚ ਕਿਉਂਕਿ ਦੋ ਸੌ ਗਵਾਹਾਂ ਦੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ, ਇੱਕ ਕੀ ਪਤਾ ਇੱਕ ਬੰਦੇ ਦੇ ਦਸ ਪੇਜ ਲੱਗੇ ਨੇ, ਪਰ ਇੱਕ ਹਊਆ ਜਿਹਾ ਵੱਡਾ ਖੜਾ ਕਰਤਾ ਕਿ ਚਾਲੀ ਹਜ਼ਾਰ ਪੰਨੇ ਲੋਕਾਂ ਨੂੰ ਸੁਣਨ ਬੱਲੇ ਬੱਲੇ ਪਤਾ ਨਹੀਂ ਚਾਲੀ ਹਜ਼ਾਰ ਪੰਨਿਆਂ ਦੇ ਵਿੱਚ ਗਿਆ। ਅਸਲੀ ਜਿਹੜੀ ਹੋਊਗੀ ਚਾਰਜਸ਼ੀਟ ਉਹ ਸੌ ਡੇਢ ਸੌ ਜਾਂ ਦੋ ਸੌ ਢਾਈ ਸੌ ਪੇਜ ਤੋਂ ਜ਼ਿਆਦਾ ਨਹੀਂ ਹੋ ਸਕਦੀ। ਬਾਕੀ ਸਪੋਰਟਿੰਗ ਡਾਕੂਮੈਂਟ ਆ, ਮੈਨੂੰ ਲੱਗਦਾ ਹਜ਼ਾਰ ਡੇਢ ਹਜ਼ਾਰ ਤੇ ਸੁਪਰੀਮ ਕੋਰਟ ਦੇ ਹਾਈ ਕੋਰਟ ਦੇ ਵਿੱਚ ਡਾਕੂਮੈਂਟ ਲੱਗੇ ਹੋਣੇ ਜਿਹੜੇ Bikram Singh Majithia ਨੂੰ ਪਹਿਲਾਂ ਰਾਹਤ ਮਿਲੀ ਆ, ਬਸ ਇੱਕ ਨੰਬਰ ਦਿੱਤਾ ਗਿਆ। ਲੇਕਿਨ ਉਹਦੇ 'ਚ ਹੁਣ ਸਰਕਾਰ ਨੇ Vigilance ਨੇ ਦਾਅਵਾ ਕੀਤਾ ਕਿ ਸੱਤ ਸੌ ਕਰੋੜ ਜਿਹੜਾ ਵਾ ਚਾਰ ਸੌ ਬੈਂਕ ਖਾਤਿਆਂ ਦੀ ਜਿਹੜੀ ਡਿਟੇਲ ਆ। ਹੁਣ ਬੈਂਕ ਖਾਤਿਆਂ ਦੀ ਡੇਲੀ ਜਿਹੜੀ ਟ੍ਰਾਂਜੈਕਸ਼ਨ ਹੁੰਦੀ ਹੋਏਗੀ, ਇੱਕ ਮਾੜੇ ਤੋਂ ਮਾੜਾ ਵੀ ਜਿਹੜਾ ਦਿਹਾੜੀਦਾਰ ਬੰਦਾ ਉਹ ਜੇ ਉਹਨੇ ਆਪਣੇ ਇੱਕ ਸਾਲ ਦੀ ਰਿਪੋਰਟ ਕੱਢਣੀ ਹੋਵੇ ਨਾ, ਇਨਕਮ ਉਹ ਭਰਨੀ ਹੋਵੇ, ਡਿਟੇਲ ਮੰਗਣੀ ਹੋਵੇ, ਉਹੀ ਸੌ ਪੇਜ ਬਣ ਜਾਂਦੇ ਹੈਗੇ ਨੇ, ਹੈ ਨਾ। ਅਤੇ ਇਹ ਤਾਂ ਵੱਡੇ ਲੋਕ ਨੇ, ਵੱਡੀਆਂ ਕੰਪਨੀਆਂ, ਇਸ ਕਰਕੇ ਐਡੀ ਕੋਈ ਵੱਡੀ ਗੱਲ ਨਹੀਂ ਹੈ। ਪਰ ਇਹ ਹੈ ਕਿ ਦੋ ਸੌ ਗਵਾਹਾਂ ਦੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਉਹ ਆਪਣੇ ਆਪ 'ਚ ਵੱਡੀ ਗੱਲ। ਹੁਣ Vigilance ਨੇ ਇਸ ਕੇਸ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਗਵਾਹ ਬਣਾਏ ਸੀ, ਚਾਰ ਸੌ ਤੋਂ ਵੱਧ ਬੈਂਕ ਖਾਤਿਆਂ ਦੀ ਜਿਹੜੀ ਜਾਂਚ ਸਰਕਾਰ ਨੇ ਕਿਹਾ ਅਸੀਂ ਦਾਅਵਾ ਜਾਂਚ ਕੀਤੀ, ਉਹਨਾਂ ਦਾਅਵਾ ਕੀਤਾ, ਔਰ ਚਾਲੀ ਹਜ਼ਾਰ ਤੋਂ ਵੱਧ ਪੰਨਿਆਂ ਦੀ ਜਿਹੜੀ ਚਾਰਜਸ਼ੀਟ ਕਹਿੰਦੇ ਚਾਰ ਟਰੱਕਾਂ 'ਚ ਲਿਆਂਦੀ ਗਈ ਆ।
ਉਧਰ ਅਕਾਲੀ ਦਲ ਦੇ ਲੋਕਾਂ ਦਾ ਜਾਂ ਜਿਹੜੇ Bikram Singh Majithia ਦੇ ਵਕੀਲ ਆ, ਉਹ ਕਹਿੰਦੇ ਕਿ ਚਲਾਨ ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਉਹ ਜਦੋਂ ਇਹ ਕਾਪੀਆਂ ਜਮ੍ਹਾਂ ਹੋਣਗੀਆਂ, ਰਿਕਾਰਡ ਹੋ ਗਿਆ, ਹੁਣ Bikram Singh Majithia ਦੇ ਵਕੀਲ ਉਹ ਚਾਲੀ ਹਜ਼ਾਰ ਪੰਨੇ ਲੈਣਗੇ, ਉਹਨਾਂ ਨੂੰ ਪੜ੍ਹਨਗੇ ਜਾਂ ਜਿਹੜੇ ਸਪਲੀਮੈਂਟਰੀ ਜਿਹੜੇ ਡਾਕੂਮੈਂਟ ਨਾਲ ਅਟੈਚ ਕੀਤੇ ਸਪੋਰਟਿੰਗ ਡਾਕੂਮੈਂਟ ਉਹ ਦੇਖੇ ਜਾਣਗੇ, ਜਿਹੜਾ ਮੇਨ ਚਲਾਨ ਦਾ ਹਿੱਸਾ ਹੋਊਗਾ ਸਭ ਉਹ ਵੇਖਿਆ ਜਾਊਗਾ। ਉਹ ਹੁਣ ਪੜ੍ਹਨ ਤੋਂ ਬਾਅਦ ਹੀ ਉਹ ਜਿਹੜਾ ਹੁਣ ਜਿਹੜਾ ਵਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਵਾਸਤੇ ਜਿਹੜੀ ਆ ਐਪਲੀਕੇਸ਼ਨ ਲਾਉਣਗੇ। ਫਿਲਹਾਲ Bikram Singh Majithia ਹੋਣੀ ਨਾਭਾ ਜੇਲ੍ਹ ਦੇ ਵਿੱਚ ਆ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਸੱਤ ਸੌ ਤੋਂ ਕਰੋੜ ਦੀ ਸੱਤ ਸੌ ਕਰੋੜ ਤੋਂ ਵੱਧ ਜਿਹੜੀ ਆ ਗੈਰ ਕਾਨੂੰਨੀ ਜਾਂ ਬੇਨਾਮੀ ਪ੍ਰਾਪਰਟੀ ਦਾ ਵੀ ਜਿਹੜਾ ਖੁਲਾਸਾ ਜਿਹੜਾ ਵਾ ਉਹ ਚਾਰਜਸ਼ੀਟ ਦੇ ਵਿੱਚ ਹੋਇਆ। Vigilance ਨੇ ਇਹ ਕਿਹਾ ਕਿ ਪੰਜਾਬ, ਹਰਿਆਣਾ, ਹਿਮਾਚਲ, ਯੂਪੀ ਅਤੇ ਦਿੱਲੀ ਵਿੱਚ ਪੰਦਰਾਂ ਟਿਕਾ ਟਿਕਾਣਿਆਂ ਦੀ ਵੀ ਜਾਂਚ ਜਿਹੜੀ ਕੀਤੀ ਗਈ ਸੀ, ਉਹ ਜਿਹੜੀਆਂ ਰਿਪੋਰਟਾਂ ਵੀ ਚਾਰਜਸ਼ੀਟ ਦੇ ਵਿੱਚ ਜਿਹੜਾ ਵਾ ਉਹ ਲਾਈਆਂ ਗਈਆਂ। ਚਾਰਜਸ਼ੀਟ ਵਿੱਚ ਕਈ ਲੀਡਰਾਂ ਦੇ ਜਿਹੜੇ ਬਿਆਨ ਆ ਦਰਜ ਕੀਤੇ ਗਏ ਨੇ। ਦੂਜਾ, ਜਦ ਸਰਕਾਰੀ ਵਕੀਲ ਦੇ ਅੱਜ ਮੀਡੀਆ ਦੇ ਨਾਲ ਗੱਲਬਾਤ ਕੀਤੀ, ਜਿਹੜੇ ਐਡਵੋਕੇਟ ਫੈਰੀ ਸੋਪਤ ਆ, ਉਹਨਾਂ ਨੂੰ ਜਦ ਮੀਡੀਆ ਨੇ ਸਵਾਲ ਕੀਤਾ ਕਿ ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਪ੍ਰਾਪਰਟੀ ਆ, ਹੁਣ ਸੱਤ ਸੌ ਕਰੋੜ ਦੀ ਪ੍ਰਾਪਰਟੀ ਕਿਵੇਂ ਹੋਈ? ਤਾਂ ਉਹਨਾਂ ਦਾ ਜਵਾਬ ਸੀ ਐਡਵੋਕੇਟ ਸਾਹਿਬ ਦਾ ਕਿ Vigilance ਦੀ ਟੀਮ ਨੂੰ ਕਰੀਬ ਦੋ ਮਹੀਨੇ ਤੋਂ ਉਹ ਜਾਂਚ ਕਰ ਰਹੀ ਸੀ, ਕਈ ਲਗਜ਼ਰੀ ਕਾਰਾਂ ਤੇ ਹੋਰ ਵਸਤੂਆਂ ਵੀ ਬਰਾਮਦ ਹੋਈਆਂ ਨੇ, ਉਹ ਵੀ ਅਟੈਚ ਕੀਤੀਆਂ ਗਈਆਂ। ਔਰ ਇਹ ਵੀ ਕਿਹਾ ਗਿਆ ਕਿ ਐਡਵੋਕੇਟ ਨੇ ਕਿਹਾ ਕਿ ਕਈ ਜਿਹੜੀਆਂ Bikram Singh Majithia ਨੇ ਆਪਣੇ ਡਰਾਈਵਰ ਜਾਂ ਹੋਰ ਲੋਕਾਂ ਦੇ ਨਾਮ ਤੇ ਜਿਹੜੀ ਪ੍ਰਾਪਰਟੀ ਬਣਾਈ ਗਈ ਆ, ਉਹ ਵੀ ਵਿੱਚ ਦਰਜ ਕੀਤੀ ਗਈ, ਜਿਸ ਵਜ੍ਹਾ ਦੇ ਨਾਲ ਕਹਿੰਦੇ ਕਿ ਸੱਤ ਸੌ ਕਰੋੜ ਰੁਪਏ ਦੀ ਗੈਰ ਕਾਨੂੰਨੀ ਜਾਂ ਬੇਨਾਮੀ ਪ੍ਰਾਪਰਟੀ ਬਣ ਗਈ ਆ। ਤੇ ਇਹ ਜਿਹੜੀ ਉਹਨਾਂ ਦੀ ਅਸਲੀ ਇਨਕਮ ਆ, ਅਸਲੀ ਇਨਕਮ ਦੇ ਮੁਕਾਬਲੇ ਬਾਰਾਂ ਸੌ ਗੁਣਾ ਤਾਂ ਸੱਤ ਸੌ ਕਰੋੜ ਰੁਪਇਆ ਬਣਦੀ ਹੈਗੀ ਆ। ਉਹਨਾਂ ਕਿਹਾ ਕਿ ਹਰ ਜਿਹੜੀ ਚੀਜ਼ ਦੀ ਜਿਹੜੀ ਜਾਣਕਾਰੀ ਇਹਦੇ ਚਾਰਜਸ਼ੀਟ 'ਚ ਦਾਖਲ ਕੀਤੀ ਗਈ ਆ। ਇਹ ਵੀ ਕਿਹਾ ਕਿ ਚਾਰਜਸ਼ੀਟ ਤਿਆਰ ਕਰਨਾ ਕੋਈ ਸੌਖਾ ਕੰਮ ਨਹੀਂ ਸੀ। ਇਸ ਕੇਸ ਵਿੱਚ ਡਿਟੇਲ ਦੇ ਵਿੱਚ ਜਾਣਾ ਸਾਨੂੰ ਰਾਤ ਦਿਨ ਇੱਕ ਕਰਨਾ ਪਿਆ। ਟੀਮਾਂ ਤਿੰਨ ਵਜੇ ਤੱਕ ਸਵੇਰ ਦੇ ਕੰਮ ਕਰਦੀਆਂ ਰਹੀਆਂ, ਫਿਰ ਸਵੇਰੇ ਅੱਠ ਵਜੇ ਕੰਮ ਸ਼ੁਰੂ ਹੋ ਜਾਂਦਾ ਸੀ। ਔਰ ਚਾਰ ਸੌ ਬੈਂਕ ਖਾਤਿਆਂ ਦੀ ਜਿਹੜੀ ਡਿਟੇਲ ਆ ਉਹ ਕਹਿੰਦੇ ਇਕੱਠੀ ਕਰਨੀ ਕੋਈ ਆਸਾਨ ਗੱਲ ਨਹੀਂ, ਤੇ ਦਸ ਸਾਲ ਦਾ ਰਿਕਾਰਡ ਕੱਢਿਆ ਗਿਆ ਤਾਂ ਜਾ ਕੇ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ ਬਣ ਗਈ ਔਰ ਸੱਤ ਸੌ ਕਰੋੜ ਰੁਪਏ ਦੀ ਪ੍ਰਾਪਰਟੀ। ਔਰ ਸਭ ਤੋਂ ਵੱਡੀ ਕਿ ਨਵਾਂ ਜਿਹੜਾ ਬੀ ਐਨ ਐਸ ਕਾਨੂੰਨ ਆ ਉਹਦੇ ਤਹਿਤ ਸੱਠ ਦਿਨਾਂ ਦੇ ਵਿੱਚ ਜਿਹੜਾ ਵਾ ਚਲਾਨ ਪੇਸ਼ ਕਰਨਾ ਹੁੰਦਾ। ਅੱਜ ਪੂਰੇ ਉਨਾਹਠ ਦਿਨ ਆ, ਸਵੇਰੇ ਸੱਠ ਦਿਨ ਹੋ ਜਾਣੇ। ਸਵੇਰੇ ਹੈਗਾ ਸ਼ਨੀਵਾਰ, ਸ਼ਨੀਵਾਰ ਛੁੱਟੀ ਹੁੰਦੀ ਆ। ਅੱਜ ਸਰਕਾਰ ਦੀ ਜਾਂ Vigilance ਦੇ ਆਖਰੀ ਮੌਕਾ, ਜੇ ਅੱਜ ਉਹ ਮਿਸ ਕਰ ਜਾਂਦੇ, ਵੀ ਪਹਿਲੀ ਗੱਲ ਮਿਸ ਤੇ ਕਰ ਨਹੀਂ ਸਕਦੇ ਸੀ, ਮੰਨ ਕੇ ਚੱਲੋ, ਤੇ ਲਾਜ਼ਮੀ ਤੌਰ ਤੇ ਫਿਰ by default as per law Bikram Singh Majithia ਨੂੰ ਜ਼ਮਾਨਤ ਮਿਲ ਜਾਣੀ ਹੈਗੀ ਸੀ। ਪਰ ਹੁਣ ਜਿਹੜਾ Bikram Singh Majithia, ਕਿਉਂਕਿ ਇਹ ਹੁਣ ਟਰਾਇਲ ਚੱਲਣਾ ਹੈਗਾ, ਟਰਾਇਲ ਦੇ ਵਿੱਚ ਪੁੱਛਿਆ ਜਾਂਦਾ ਜਿਹੜਾ ਕਥਿਤ ਦੋਸ਼ੀ ਹੁੰਦਾ ਕਿ ਤੁਹਾਡੇ ਤੇ ਇਹ ਜਿਹੜੇ ਇਲਜ਼ਾਮ ਲੱਗੇ ਨੇ, ਇਹ ਸਬੂਤ ਨੇ, ਉਹ ਕਹਿਣਗੇ ਕਿ ਮੈਂ ਇਹਦਾ ਫਾਇ ਫੇਸ ਕਰਾਂਗਾ, ਕਿਉਂਕਿ ਉਹ ਅਕਾਲੀ ਦਲ ਜਾਂ ਬਿਕਰਮ ਸਿੰਘ ਮਜੀਠੀਆ ਜਾਂ ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਝੂਠਾ ਕੇਸ ਆ, ਤੇ ਇਸ ਕਰਕੇ ਉਹ ਹੁਣ ਇਹ ਟਰਾਇਲ ਚੱਲੇਗਾ। ਹੁਣ ਟਰਾਇਲ ਕਿੰਨਾ ਚਿਰ ਚੱਲਦਾ ਹੈ, ਉਹ ਆਪਣੇ ਆਪ 'ਚ ਵੱਡੀ ਗੱਲ ਹੈਗੀ ਹੈ ਕਿ ਹੁਣ ਸਰ ਚਲਾ ਪੇਸ਼ ਹੋ ਗਿਆ, ਇਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੋਏਗੀ। ਪਰ ਜਿਹੜੀਆਂ ਚਾਰ ਚੀਜ਼ਾਂ ਜਿਹੜੀਆਂ Vigilance ਨੇ ਵੱਡੇ ਸਵਾਲ ਖੜ੍ਹੇ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਨ੍ਹਾਂ ਦੀ ਲੋਕਾਂ ਦੀ ਹੌਕਾ ਲੋਕੀ ਭਰਦੇ ਕਿ ਚਾਲੀ ਹਜ਼ਾਰ ਚਾਲੀ ਹਜ਼ਾਰ ਪੰਨਿਆਂ ਦੀ ਚਾਰਜਸ਼ੀਟ, ਦੋ ਢਾਈ ਸੌ ਗਵਾਹਾਂ ਦੀ ਬਿਆਨ ਦਰਜ ਹੋਏ ਨੇ, ਚਾਰ ਸੌ ਬੈਂਕ ਖਾਤਿਆਂ ਦੀ ਪੜਤਾਲ ਕੀਤੀ ਗਈ ਆ, ਤੇ ਹੁਣ ਸੱਤ ਸੌ ਕਰੋੜ ਰੁਪਏ ਦੀ Vigilance ਨੇ ਜਾਂ ਸਰਕਾਰੀ ਵਕੀਲ ਨੇ ਕਿਹਾ ਕਿ ਬੇਨਾਮੀ ਤੇ ਜਾਂ ਗੈਰ ਕਾਨੂੰਨੀ ਜਿਹੜੀ ਆ ਪ੍ਰਾਪਰਟੀ ਜਿਹੜੀ ਆ ਉਹ ਇਹਦੇ 'ਚ ਅਸੀਂ ਸਪਲੀਮੈਂਟਰੀ ਦਾ ਜਿਹੜਾ ਚਲਾਨ ਜਿਹੜਾ ਚਲਾਨ ਪੇਸ਼ ਕੀਤਾ ਗਿਆ ਚਾਰਜਸ਼ੀਟ ਉਹਦਾ ਹਿੱਸਾ ਬਣਾਇਆ।
ਕਾਂਗਰਸ ਕਾਂਗਰਸ ਵੇਲੇ ਵੀ, ਸਰਕਾਰ ਵੇਲੇ ਵੀ Bikram Singh Majithia ਨੂੰ ਜਿਹੜੀ ਕਾਰਵਾਈ ਦਾ ਸਾਹਮਣਾ ਕਰਨਾ ਪਿਆ, ਉਹਨਾਂ ਨੂੰ ਵੀ ਜੇਲ੍ਹ ਦੇ ਵਿੱਚ ਰਹਿਣਾ ਪਿਆ। ਪਰ ਜਿਹੜਾ ਹੁਣ ਜਦੋਂ ਇਹ ਸਰਕਾਰ ਨੇ ਕਾਰਵਾਈ ਕੀਤੀ ਹੈ, ਤੁਹਾਨੂੰ ਲੱਗਦਾ ਵੀ ਇਹ ਜਿਹੜੀ ਕਾਰਵਾਈ ਸਰਕਾਰ ਪੂਰੀ ਤਿਆਰੀ ਨਾਲ ਆਈ ਹੈ? ਹੁਣ ਬਿਕਰਮ ਸਿੰਘ ਨੂੰ ਜਿਹੜਾ ਜ਼ਮਾਨਤ ਦੀ ਜਿਹੜੀ ਗੱਲ ਕੀਤੀ ਜਾਵੇ, ਉਹਨੂੰ ਹਜੇ ਸਮਾਂ ਲੱਗ ਸਕਦਾ ਹੈ, ਜਿਸ ਹਿਸਾਬ ਨਾਲ ਇਹ ਇੰਨੇ ਇੰਨੇ ਜ਼ਿਆਦਾ ਡਾਕੂਮੈਂਟ ਸਰਕਾਰ ਇੰਨੀ ਮੁਸ਼ੱਕਤ ਦੇ ਨਾਲ ਇਕੱਠੇ ਕਰਕੇ ਜੋ ਅੰਕੜੇ ਦੱਸ ਰਹੀ ਹੈ, ਸੱਤ ਸੌ ਕਰੋੜ ਦੇ ਨੇੜੇ ਤੇੜੇ ਜਿਹੜੀ ਪ੍ਰੋਪਰਟੀ ਹੈ ਜਾਂ ਜਾਇਦਾਦ ਹੈ ਜਾਂ ਆਮਦਨ ਹੈ, ਉਹਦੇ ਜਿਹੜਾ ਵੇਰਵਾ ਉਹਨਾਂ ਨੇ ਜਿਹੜਾ ਅਦਾਲਤ ਨੂੰ ਦਿੱਤਾ ਹੈਗਾ, ਇਹਦੇ ਹਿਸਾਬ ਨਾਲ ਲੱਗਦਾ ਵੀ ਬਿਕਰਮ ਸਿੰਘ ਮਜੀਠੀਆ ਨੂੰ ਹਜੇ ਸਮਾਂ ਜ਼ਿਆਦਾ ਲੱਗ ਸਕਦਾ ਹੈਗਾ ਜੇਲ੍ਹ ਦੇ ਵਿੱਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਅੱਜ ਚਾਰਜਸ਼ੀਟ ਪੇਸ਼ ਕੀਤੀ ਗਈ ਹੈ ਔਰ ਜਿਹੜਾ ਸਰਕਾਰੀ ਵਕੀਲ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ, ਉਹਦੇ 'ਚ ਤੇ ਇਹ ਤੇ ਜ਼ਿਕਰ ਕੀਤਾ ਨਹੀਂ ਕਿ ਨਸ਼ਿਆਂ ਵਾਲਾ ਕੇਸ ਦੀ ਵੀ ਜਿਹੜੀ ਆ ਇਹ ਕੇਸ ਹੀ ਸਰਕਾਰ ਨੇ ਵੱਖਰਾ ਸਰਕਾਰ ਨੂੰ ਡੀਏ ਦਾ ਕੇਸ ਬਣਾਉਣਾ ਪਿਆ, ਜਿਹੜਾ ਪਿਛਲਾ ਚੰਨੀ ਸਰਕਾਰ ਦੇ ਵੇਲੇ ਇੱਕੀ ਦਸੰਬਰ ਵੀਹ ਸੌ ਇੱਕੀ ਨੂੰ ਜਿਹੜਾ ਕੇਸ ਰਜਿਸਟਰਡ ਕੀਤਾ ਗਿਆ ਸੀ Bikram Singh Majithia ਦੇ ਖਿਲਾਫ। ਉਸ ਤੋਂ ਬਾਅਦ ਪੰਜਾਬ 'ਚ ਚੋਣਾਂ ਹੋ ਜਾਂਦੀਆਂ, ਕਿਉਂਕਿ ਉਸ ਸਮੇਂ ਕਾਂਗਰਸ ਪਾਰਟੀ ਨੂੰ ਲੱਗਦਾ ਸੀ ਕਿ Bikram Singh Majithia ਦੇ ਖਿਲਾਫ ਖਿਲਾਫ ਕੇਸ ਰਜਿਸਟਰਡ ਕਰੋ ਤੇ ਉਹਨਾਂ ਦੀ ਸਰਕਾਰ ਬਣ ਜੂਗੀ। ਉਹਨਾਂ ਦੀ ਸਰਕਾਰ ਤੇ ਬਣੀ ਨਹੀਂ, ਲੋਕਾਂ ਨੇ aam aadmi party ਦੀ ਸਰਕਾਰ ਬਣ ਗਈ। ਭੁਲੇਖੇ ਹੁੰਦੇ ਕਿ ਫਲਾਣੇ ਫਲਾਣੇ ਲੀਡਰ ਦੇ ਖਿਲਾਫ ਮੁਕੱਦਮਾ ਦਰਜ ਕਰ ਦਿਓ ਤੇ ਲੋਕੀ ਕਹਿਣਗੇ ਬੱਲੇ ਬੱਲੇ ਨਜ਼ਾਰਾ ਆ ਗਿਆ ਤੇ ਵੋਟਾਂ ਪੈ ਜਾਣਗੀਆਂ। ਇੱਦਾਂ ਨਹੀਂ ਹੁੰਦਾ। ਲੋਕ ਕੰਮ ਦੇਖਦੇ ਹੈਗੇ ਨੇ, ਲੋਕੀ ਚੰਮ ਨਹੀਂ ਦੇਖਦੇ ਹੈਗੇ। ਕੰਮ ਦੇ ਆਧਾਰ 'ਤੇ ਹੀ ਵੋਟਾਂ ਪੈਂਦੀਆਂ ਹੈਗੀਆਂ ਔਰ ਆਖਰੀ ਪੰਦਰਾਂ ਦਿਨ ਲੋਕਾਂ ਦਾ ਕੀ ਮੂਡ ਹੁੰਦਾ ਉਸ 'ਤੇ ਨਿਰਭਰ ਕਰਦਾ ਹੈਗਾ। ਕਾਂਗਰਸ ਨੂੰ ਤੇ Bikram Singh Majithia ਦੇ ਖਿਲਾਫ ਪਰਚਾ ਦਰਜ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ। ਹੁਣ ਸਰਕਾਰ ਇਹ ਸਰਕਾਰ ਨੇ ਵੀ ਸਰਕਾਰ ਨੂੰ ਕਰੀਬ ਕਰੀਬ ਚਾਰ ਸਾਲ ਹੋਣ ਵਾਲੇ ਨੇ, ਇਹਨਾਂ ਨੇ ਪੰਜ ਐਸ I T ਬਣਾਤੀਆਂ। ਉਹਨਾਂ ਨੇ ਨਸ਼ੇ ਵਾਲੇ ਮਸਲੇ ਜਿਹੜਾ ਕੇਸ ਰਜਿਸਟਰਡ ਸੀ Bikram Singh Majithia ਦੇ ਖਿਲਾਫ, ਉੱਥੇ ਚਲਾਨ ਨਹੀਂ ਪੇਸ਼ ਕੀਤਾ। ਹੁਣ ਜਿਹੜਾ ਨਵਾਂ ਕੇਸ ਰਜਿਸਟਰ ਕੀਤਾ ਭ੍ਰਿਸ਼ਟਾਚਾਰ ਦੇ ਮਸਲੇ, ਡੀ ਏ ਦਾ ਕੇਸ, ਜਿਹਨੂੰ ਵੀ ਤੁਹਾਡੇ ਸਰੋਤ ਘੱਟ ਸੀ, ਤੁਹਾਡੀ ਇਨਕਮ ਘੱਟ ਸੀ, ਪਰ ਤੁਸੀਂ ਜਾਇਦਾਦ ਕਿੰਨੀ ਬਣਾ ਲਈ ਹੈਗੀ, ਉਸ ਸੰਬੰਧ ਵਿੱਚ ਪੱਚੀ ਜੂਨ ਨੂੰ ਇਹਨਾਂ ਦੇ ਖਿਲਾਫ ਜਿਹੜਾ ਕੇਸ ਰਜਿਸਟਰਡ ਕੀਤਾ ਗਿਆ।
ਹੁਣ ਸਰਕਾਰ ਨੇ ਕਿਉਂਕਿ ਸੱਠ ਦਿਨਾਂ ਦੇ ਵਿੱਚ ਵਿੱਚ ਚਲਾਨ ਪੇਸ਼ ਕਰਨਾ ਸੀ, ਤਿੰਨ ਤਿੰਨ ਚੌਦਾਂ ਚੌਦਾਂ ਦਿਨ ਤੋਂ ਜ਼ਿਆਦਾ ਤੁਸੀਂ ਪੁਲਿਸ ਰਿਮਾਂਡ ਨਹੀਂ ਹਾਸਲ ਕਰ ਸਕਦੇ, ਉਹ ਰਿਮਾਂਡ ਵੀ ਖਤਮ ਹੋ ਗਿਆ। ਹੁਣ ਇਹ ਜਿਹੜੇ ਚਾਲੀ ਹਜ਼ਾਰ ਪੰਨਿਆਂ ਦੇ ਸਪੋਰਟਿੰਗ ਡਾਕੂਮੈਂਟ ਹੋਣਗੇ, ਉਹ ਤੇ ਇੱਕ ਹਊਆ ਖੜਾ ਕਰਤਾ ਸਰਕਾਰ ਨੇ ਜਾਂ Vigilance ਨੇ। ਚਾਲੀ ਹਜ਼ਾਰ ਪੰਨੇ ਤਾਂ ਮੈਨੂੰ ਲੱਗਦਾ ਕਿ ਇਹਨਾਂ ਕੋਈ ਦੋ ਮਹੀਨੇ 'ਚ ਕਦੀ ਲਿਖੇ ਨਹੀਂ ਜਾ ਸਕਦੇ ਸੀ। ਸਪੋਰਟਿੰਗ ਡਾਕੂਮੈਂਟ ਹੈ ਜਿਹੜੀ ਅਸਲੀ ਜਿਹੜੀ ਚਾਰਜਸ਼ੀਟ ਦਾਖਲ ਕੀਤੀ ਹੋਊਗੀ, ਉਹ ਦੋ ਢਾਈ ਸੌ ਪੰਨਿਆਂ ਤੋਂ ਜ਼ਿਆਦਾ ਨਹੀਂ ਹੋਊਗੀ। ਉਹ ਹੁਣ Bikram Singh Majithia ਦੇ ਜਿਹੜੇ ਵਕੀਲ ਉਹ ਪੜ੍ਹਨਗੇ, ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਚੈਲੰਜ ਕਰਨਗੇ। ਔਰ ਦੇਸ਼ ਦੇ ਵਿੱਚ ਅਗਰ ਗੱਲ ਕੀਤੀ ਜਾਵੇ, ਹੁਣ ਤੱਕ ਬਹੁਤ ਸਾਰੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਲੀਡਰ ਗ੍ਰਿਫਤਾਰ ਹੋਏ ਨੇ। arvind kejriwal ਸਾਹਿਬ ਹੋਏ ਨੇ, ਮਨੀਸ਼ ਸਿਸੋਦੀਆ ਸਾਹਿਬ ਹੋਏ ਨੇ, ਸਤਿੰਦਰ ਜੈਨ ਹੋਏ ਨੇ, ਸਾਰੇ ਹੋਏ ਨੇ। ਉਹ ਵੀ ਛੇ ਛੇ ਮਹੀਨੇ, ਸੱਤ ਸੱਤ ਮਹੀਨੇ, ਅੱਠ ਅੱਠ ਮਹੀਨੇ ਜਿਹੜੇ ਜੇਲ੍ਹਾਂ ਦੇ ਵਿੱਚ ਰਹਿ ਗਏ ਨੇ, ਤੇ ਫਿਰ ਦੇਸ਼ ਦੀਆਂ ਅਦਾਲਤਾਂ ਨੂੰ ਜ਼ਮਾਨਤ ਦੇ ਮਿਲਦੀ ਆ। ਇਹ ਨਹੀਂ ਹੈ ਕਿ ਤੁਸੀਂ ਅੰਡਰ ਟਰਾਇਲ ਹੀ ਬੰਦੇ ਨੂੰ ਤੁਸੀਂ ਪੰਜ ਸਾਲ ਰੱਖ ਲਓ, ਦੋ ਸਾਲ ਰੱਖ ਲਓ, ਇੱਕ ਸਾਲ ਰਹਿ ਲਓ, ਉੱਥੇ ਵੀ ਲਿਮਟ ਹੀ ਹੁੰਦੀ ਆ ਕਿਸੇ ਨੂੰ। ਮਤਲਬ ਹੁਣ ਤੱਕ ਸਾਲ ਤੋਂ ਪਹਿਲਾਂ ਹਰ ਇੱਕ ਨੂੰ ਜ਼ਮਾਨਤ ਮਿਲੀ ਆ। ਤੇ Bikram Singh Majithia ਪਹਿਲਾਂ ਹੀ ਮਾਨਸਿਕ ਤੌਰ ਤੇ ਮਜ਼ਬੂਤ ਸੀ, ਉਹਨੂੰ ਪਤਾ ਸੀ ਕਿ ਮੈਂ ਸਰਕਾਰ ਦੇ ਖਿਲਾਫ ਬੋਲਦਾ, ਮੇਰੇ ਖਿਲਾਫ ਕੁਛ ਕੁਝ ਵੀ ਜਿਹੜਾ ਕੇਸ ਰਜਿਸਟਰਡ ਹੋ ਸਕਦਾ ਗਾ। ਉਹਨੂੰ ਪਤਾ ਸੀ, ਉਹ ਮੈਂਟਲੀ ਤੌਰ ਤੇ ਉਹ ਪਰਿਵਾਰ ਪੂਰੀ ਤਰ੍ਹਾਂ ਤਿਆਰ ਸੀ। ਹੋ ਸਕਦਾ ਕਿ ਇਸ ਲੈਵਲ ਤੇ ਵੀ ਤਿਆਰ ਹੋ ਗਈ ਕਿ ਕੱਲ੍ਹ ਨੂੰ ਗਨੀਵ ਕੌਰ ਮਜੀਠੀਆ ਨੂੰ ਵੀ ਸਰਕਾਰ ਗ੍ਰਿਫਤਾਰ ਕਰ ਸਕਦੀ ਹੈ। ਮਾਨਸਿਕ ਤੌਰ ਤੇ ਜਾਂ ਸਰੀਰਕ ਤੌਰ ਤੋਂ ਤੌਰ ਤੇ Bikram Singh Majithia ਨੂੰ ਸਰਕਾਰ ਤੋੜਨਾ ਚਾਹੁੰਦੀ ਹੈਗੀ ਆ, ਗੋਡਿਆਂ ਭਾਰ ਕਰਨਾ ਚਾਹੁੰਦੀ ਹੈਗੀ ਆ, ਕਿਉਂਕਿ aam aadmi party ਨੂੰ ਇਸ ਚੀਜ਼ ਤੋਂ ਬਹੁਤ ਖਿੱਝ ਸੀ ਕਿ ਜੋ Bikram Singh Majithia ਵਾਰ-ਵਾਰ ਕਹਿੰਦੇ ਸੀ ਕਿ ਤੁਹਾਡੇ ਆਕਾ ਨੇ ਮੇਰੇ ਕੋਲ ਮਾਫੀ ਮੰਗੀ ਹੋਈ ਆ ਨਸ਼ਿਆਂ ਦੇ ਮਸਲੇ ਦੇ ਵਿੱਚ, ਜਾਂ ਉਹ ਅਕਸਰ ਕਹਿੰਦੇ ਸੀ ਕਿ ਝੋਟਾ ਮਰ ਜੇ ਤੇ ਜੂਆਂ ਆਪੇ ਮਰ ਜਾਂਦੀਆਂ ਹੈਗੀਆਂ। ਉਹ ਚੀਜ਼ aam aadmi party ਵਾਲੇ ਪੰਜਾਬ ਵਾਲਿਆਂ ਨੂੰ ਤੇ ਦਿੱਲੀ ਵਾਲਿਆਂ ਨੂੰ ਬਹੁਤ ਜ਼ਿਆਦਾ ਚੁੱਭਦੀ ਸੀ। ਦੂਜਾ Bikram Singh Majithia ਹੋਰ ਇਸ ਗੱਲ ਤੋਂ ਚੁੱਭਦਾ ਸੀ ਇਹਨਾਂ ਕਿ ਉਹ ਤੀਜੇ ਦਿਨ ਉਹਨਾਂ ਕੋਲ ਕਿਸੇ ਨਾ ਕਿਸੇ aam aadmi party ਦੇ ਲੀਡਰ ਦੀ ਅਸ਼ਲੀਲ ਵੀਡੀਓ ਆ ਜਾਂਦੀ ਸੀ। ਸਰਕਾਰ ਦੀ ਉਸ ਮਸਲੇ ਦੇ ਵਿੱਚ ਵੀ ਬੜੀ ਬਦਨਾਮੀ ਹੋ ਰਹੀ ਸੀ। ਔਰ Bikram Singh Majithia ਨੂੰ ਬੜਾ ਕਲੀਅਰ ਕੱਟ ਪਤਾ ਸੀ ਕਿ ਮੇਰੇ ਨਾਲ ਇਸ ਲੈਵਲ ਤੱਕ ਸਰਕਾਰ ਜਾ ਸਕਦੀ ਹੈ। ਉਸ ਉਹਨੂੰ ਪਤਾ ਹੈ ਕਿ ਮੈਨੂੰ ਜ਼ਮਾਨਤ ਤੇ ਮਿਲ ਹੀ ਜਾਣੀ ਆ, ਕਿਉਂਕਿ ਉਸ ਟਰਾਇਲ ਚੱਲਣ ਔਰ ਦੇਸ਼ ਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਇੱਕ ਬੰਦੇ ਨੂੰ ਜ਼ਮਾਨਤ ਨਾ ਦਿਓ ਵੀ ਸਾਲ ਦੋ ਸਾਲ। ਇਸ ਮਸਲੇ ਅਗਰ ਭ੍ਰਿਸ਼ਟਾਚਾਰ ਦੇ ਮਸਲੇ, ਕਿਉਂਕਿ ਇਲਜ਼ਾਮ ਲੱਗੇ ਹੁਣ Bikram Singh Majithia ਜੂਨ ਦੇ ਵਿੱਚ ਨੇ, ਜੂਨ, ਜੁਲਾਈ, ਅਗਸਤ, ਤਿੰਨ ਚਾਰ ਮਹੀਨੇ ਹੋਰ ਲੈ ਰਹਿ ਲੈਣਗੇ ਤੇ ਜ਼ਮਾਨਤ ਤੇ ਉਹਨਾਂ ਨੂੰ ਮਿਲ ਹੀ ਜਾਣੀ ਹੈਗੀ ਆ। ਹੁਣ ਸਭ ਤੋਂ ਵੱਡੀ ਗੱਲ ਕਿ ਹੋ ਸਕਦਾ ਉਹਨੂੰ ਜ਼ਮਾਨਤ ਲੈਣ ਵਾਸਤੇ ਸੁਪਰੀਮ ਕੋਰਟ ਵੀ ਜਾਣਾ ਪਵੇ, aam aadmi party ਦੇ ਲੀਡਰਾਂ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ ਹੈਗਾ। ਛੇ ਛੇ ਸੱਤ ਸੱਤ ਅੱਠ ਅੱਠ ਮਹੀਨੇ ਸਾਰਿਆਂ ਦੇ ਲੱਗੇ ਹੈਗੇ ਨੇ। ਹੁਣ ਸਵਾਲ ਹੈ ਕਿ ਇਹ ਕੇਸ ਸਰਕਾਰ ਨੇ ਕਿੰਨਾ ਠੋਸ ਬਣਾਇਆ ਗਿਆ, ਉਹਦੀ ਹੁਣ ਜਿਹੜਾ ਕੋਰਟ ਦੇ ਵਿੱਚ ਜਿਹੜਾ ਸਾਹਮਣਾ ਵਾ ਸਰਕਾਰ ਕਿਵੇਂ ਕਰਦੀ ਹੈ, ਔਰ Bikram Singh Majithia ਦੇ ਜਿਹੜੇ ਵਕੀਲ ਆ ਉਹ ਕਿਹੜੀਆਂ ਦਲੀਲਾਂ ਦਿੰਦੇ ਨੇ, ਸਰਕਾਰ ਨੇ ਜਿਹੜੇ ਚਾਰਜਸ਼ੀਟ ਦੇ ਵਿੱਚ ਇਲਜ਼ਾਮ ਲਗਾਏ ਨੇ ਜਾਂ ਸਬੂਤ ਲਗਾਏ ਨੇ, ਉਹਨਾਂ ਸਬੂਤਾਂ ਦਾ ਸਰਕਾਰ ਸਰਕਾਰ ਨੂੰ ਕਿਵੇਂ ਜਵਾਬ ਮਿਲਦਾ ਹੈਗਾ। ਹੁਣ ਦੇਖਦੇ ਹਾਂ ਕਿ ਹੁਣ Bikram Singh Majithia ਦੇ ਜਿਹੜੇ ਵਕੀਲ ਨੇ ਉਹ ਕਦੋਂ ਜਿਹੜੇ ਨੇ ਕੇਸ ਹਾਈ ਕੋਰਟ ਦੇ ਵਿੱਚ ਚੈਲੰਜ ਕਰਦੇ ਹੈਗੇ ਨੇ, ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਜ਼ਮਾਨਤ ਕਦੋਂ ਦਾਖਲ ਕਰਦੇ, ਕਿਉਂਕਿ ਹੁਣ ਇਹਨਾਂ ਨੇ ਜਿਹੜਾ ਅੱਜ ਚਾਰਜ ਸ਼ੀਟ ਦਾਖਲ ਕੀਤੀ ਹੈ ਉਹ ਪੜ੍ਹਨਗੇ, ਘੋਖਣਗੇ, ਕੋਈ ਨਾ ਕੋਈ ਕਮਜ਼ੋਰੀ ਲੱਭਣਗੇ, ਕੋਈ ਨਾ ਕੋਈ ਕਾਨੂੰਨੀ ਨੁਕਤਾ ਲੱਭਣਗੇ ਕਿ ਤਾਂ ਜੋ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਆ ਉਹ ਜ਼ਮਾਨਤ ਮਿਲ ਗਈ। ਔਰ ਜਿੱਦਣ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਗਈ, ਉਦੋਂ ਨਾਭਾ ਜੇਲ੍ਹ ਦੇ ਵਿੱਚ ਕੀ ਹੋਊਗਾ? ਉਹ ਫਿਰ ਮੁੱਛਾਂ ਨੂੰ ਤਾ ਦੇਣਗੇ, ਮੁੱਛਾਂ ਮਰੋੜਨਗੇ। ਉਹ ਸਰਕਾਰ ਬੜੀ ਮੁੱਛਾਂ ਨੂੰ ਲੈ ਕੇ ਸਰਕਾਰ ਨੂੰ ਬੜੀ ਦਿੱਕਤ ਹੋ ਜਾਂਦੀ ਹੈਗੀ ਆ। ਔਰ ਦੂਜੀ ਗੱਲ, ਹੋ ਸਕਦਾ ਕਿ ਸਰਕਾਰ ਨੇ ਪਹਿਲਾਂ ਉਹਦੇ ਖਿਲਾਫ ਕੇਸ ਰਜਿਸਟਰਡ ਕਿ ਸਰਕਾਰੀ ਨੌਕਰੀ ਦੇ ਵਿੱਚ ਵਿਘਨ ਪਾਇਆ, ਫਿਰ ਗ੍ਰਿਫਤਾਰ ਹੋ ਸਕਦੇ ਨੇ। ਮਤਲਬ ਸਰਕਾਰ ਦਾ ਵੀ ਪੂਰਾ ਮਨ ਆ, aam aadmi party ਦਾ ਵੀ ਪੂਰਾ ਮਨ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਛੇਤੀ ਜੇਲ੍ਹ ਚੋਂ ਬਾਹਰ ਨਹੀਂ ਨਿਕਲਣ ਦੇਣਾ ਹੈਗਾ। ਸਰਕਾਰ ਪੂਰੀ ਤਿਆਰੀ ਕਰਕੇ ਬੈਠੀ ਹੈ, ਇੱਕ ਕੇਸ, ਦੋ ਕੇਸ, ਤਿੰਨ ਕੇਸ। ਹਲੇ ਸਰਕਾਰ ਨੇ ਸਰਕਾਰੀ ਵਿਘਨ ਵਾਲੇ ਕੇਸ ਦੇ ਵਿੱਚ ਪਰਚਾ ਦਰਜ ਕਰ ਕੀਤਾ ਹੋਇਆ, ਜਿੱਦਣ ਜ਼ਮਾਨਤ ਮਿਲ ਗਈ ਉਸ ਕੇਸ 'ਚ ਫੜ ਲੈਣਗੇ। ਫਿਰ ਉਸ ਕੇਸ ਜਿੱਦਣ ਜ਼ਮਾਨਤ ਮਿਲ ਗਈ ਹੈਗੀ, ਫਿਰ ਹਲੇ ਇੱਕ ਮੁਕੱਦਮਾ ਹੋਰ ਤਿਆਰ ਕਰਕੇ ਬੈਠੇ ਹੈਗੇ ਸਰਕਾਰ, ਜਿਹੜੀ ਕਿ ਕੋਈ ਖੰਨੇ ਦਾ ਮੁੰਡਾ ਸੀ, ਉਹਦੇ ਨਾਮ ਤੇ ਬਿਕਰਮ ਸਿੰਘ ਮਜੀਠੀਆ ਸਿਮ ਚਲਾਉਂਦੇ ਪਏ ਨੇ। ਕੀ ਪਤਾ ਉਹ 'ਤੇ ਜ਼ਮਾਨਤ ਮਿਲ ਜੇ, ਫਿਰ ਕਿਸੇ ਹੋਰ ਤੇ ਹੋ ਜੇ। ਮਤਲਬ ਸਰਕਾਰ ਦਾ ਹੈ ਕਿ ਛੇਤੀ ਜਿਹੜਾ ਵਾ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਵਾ ਉਹ ਨਿਕਲਣ ਨਹੀਂ ਦੇਣਾ ਚਾਹੁੰਦੀ। ਬਿਕਰਮ ਸਿੰਘ ਮਜੀਠੀਆ ਦਾ ਲੋਕ ਅੱਗੇ ਲੋਕੀ ਨਸ਼ੇ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦਾ ਨਾਮ ਵੱਜਦਾ ਸੀ, ਹੁਣ ਭ੍ਰਿਸ਼ਟਾਚਾਰੀ ਦੇ ਮਸਲੇ ਦੇ ਵਿੱਚ ਨਾਮ ਵੱਜੇਗਾ। ਤੀਜੀ ਗੱਲ ਹੈ ਕਿ ਸਰਕਾਰ ਨੂੰ ਲੱਗਦਾ ਕਿ ਜਿਹੜਾ ਉੱਥੇ ਤਲਬੀਰ ਗਿੱਲ, ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਹੀ ਕਰਤਾ ਧਰਤਾ ਕਰਦੇ, ਉਹ ਆਪ ਤਲਬੀਰ ਸਿੰਘ ਗਿੱਲ ਕਹਿੰਦਾ ਕਿ ਮੈਂ ਬੜੀ ਇਹਦੀ ਚਾਕਰੀ ਕੀਤੀ ਹੈਗੀ, ਉਹਨੂੰ ਉੱਥੇ ਪੂਰਾ ਪਾਵਰਫੁਲ ਬਣਾ ਦਿੱਤਾ ਗਿਆ। ਜਿਹੜੇ ਬਿਕਰਮ ਸਿੰਘ ਮਜੀਠੀਆ ਦੀ ਗੱਡੀ 'ਚ ਹੂਟੇ ਲੈਂਦੇ ਰਹੇ ਨੇ, ਅੱਜ ਉਹ ਤਲਬੀਰ ਗਿੱਲ ਦੀ ਗੱਡੀ 'ਚ ਵਿੱਚ ਹੂਟੇ ਲੈ ਰਹੇ ਨੇ। ਬਿਕਰਮ ਸਿੰਘ ਮਜੀਠੀਆ ਦਾ ਜਿੰਨਾ ਉੱਥੇ ਗਰੁੱਪ ਸੀ ਉਹ ਸਾਰਾ ਉਹਨੇ ਤੋੜ ਲਿਆ ਹੈਗਾ। ਇਸ ਕਰਕੇ ਚਾਰੇ ਪਾਸੇ ਕਿ ਪੋਲੀਟੀਕਲ ਤੌਰ ਤੇ ਵੀ, ਮਾਨਸਿਕ ਤੌਰ ਤੇ ਵੀ, ਕਿ ਬਿਕਰਮ ਸਿੰਘ ਮਜੀਠੀਆ ਦਾ ਜਿੰਨਾ ਸਰਕਾਰ ਜਲੂਸ ਕੱਢਣਾ ਚਾਹੁੰਦੀ ਹੈ, ਉਹ ਸਰਕਾਰ ਪੂਰਾ ਜਿਹੜਾ ਵਾ ਉਹ ਜ਼ੋਰ ਲਾ ਰਹੀ ਹੈਗੀ ਆ। ਹੁਣ ਦੇਖਦੇ ਕਿ ਆ ਜਿਹੜਾ ਸਰਕਾਰ ਨੇ ਜਿਹੜੇ ਗਵਾਹ ਬਿਆਨ ਦਰਜ ਕੀਤੇ ਨੇ, ਇਹਦੇ 'ਚ ਸਰਕਾਰੀ ਗਵਾਹ ਕਿੰਨੇ ਨੇ, ਗੈਰ ਸਰਕਾਰੀ ਕਿੰਨੇ ਨੇ, ਜੱਜਾਂ ਦੇ ਸਾਹਮਣੇ ਜਿਹੜੀਆਂ ਸਟੇਟਮੈਂਟਾਂ ਰਿਕਾਰਡ ਹੋਈਆਂ ਨੇ, ਉਹ ਸਾਰੇ ਗੱਡੀ। ਇਹ ਵੀ ਸਰਕਾਰ ਇਲਜ਼ਾਮ ਲਗਾ ਰਹੀ ਹੈ ਕਿ ਕਈ ਜਿਹੜੇ ਵਿਧਾਨ ਸਭਾ ਦੇ ਸਟਿੱਕਰ ਆ ਉਹ ਮਜੀਠੇ ਦੇ ਵਿੱਚ ਹੋਰਨਾਂ ਗੱਡੀਆਂ ਤੇ ਵੀ ਘੁੰਮਦੇ ਰਹੇ ਨੇ, ਡਰਾਈਵਰਾਂ ਦੇ ਨਾਮ ਤੇ ਪ੍ਰਾਪਰਟੀਆਂ, ਇਹ ਸਾਰੇ ਜਿਹੜੇ ਹੁਣ Vigilance ਕਹਿੰਦੀ ਅਸੀਂ ਸਬੂਤ ਜਿਹੜੇ ਆ ਇਕੱਠੇ ਕੀਤੇ ਹੋਏ ਨੇ, ਉਹ ਤਾਂ ਕਰਕੇ ਜਿਹੜਾ ਵਾ ਚਾਲੀ ਹਜ਼ਾਰ ਜਿਹੜੇ ਪੰਨਿਆਂ ਦੀ ਚਾਰਜਸ਼ੀਟ, ਜਿਹਦੇ 'ਚ ਜ਼ਿਆਦਾਤਰ ਜਿਹੜੇ ਨੜਿਨਵੇਂ ਪਰਸੈਂਟ ਆ ਉਹ ਜਿਹੜੇ ਆ ਸਪੋਰਟਿੰਗ ਡਾਕੂਮੈਂਟ ਆ, ਬਾਕੀ ਤੇ ਜਿਹੜੀ ਮੁੱਢਲੀ ਜਿਹੜੀ ਚਾਰਜਸ਼ੀਟ ਉਹ ਤੇ ਦੋ ਢਾਈ ਸੌ ਪੇਜ ਤੋਂ ਜ਼ਿਆਦਾ ਨਹੀਂ ਹੋ ਸਕਦੀ।
ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਚੈਲੰਜ ਕੀਤਾ ਸੀ, ਮੈਂ ਪਿੰਡਾਂ 'ਚ ਜਾਵਾਂਗਾ, ਮੈਨੂੰ ਗ੍ਰਿਫਤਾਰ ਕਰ ਗ੍ਰਿਫਤਾਰ ਕਰਕੇ ਦਿਖਾਵੇ ਪੁਲਿਸ, ਪਰ ਪੁਲਿਸ ਨੇ ਅੱਜ ਉਹਨਾਂ ਨੂੰ ਫਿਰ ਹਿਰਾਸਤ ਦੇ ਵਿੱਚ ਲੈ ਲਿਆ। ਮਸਲਾ ਕੀ ਹੈਗਾ?
ਦੇਖੋ, ਪੰਜਾਬ ਦਾ ਬੁੱਧੀਜੀਵੀ ਤੇ ਜਿਹੜਾ aam aadmi party ਔਰ ਬੀਜੇਪੀ ਆਹਮਣੇ ਸਾਹਮਣੇ ਆਈਆਂ ਨੇ, ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਪਿੰਡਾਂ ਦੇ ਵਿੱਚ ਕੈਂਪ ਲਗਾ ਰਹੀ ਆ, ਉਹਦੇ 'ਚ ਤੇ ਲੋਕੀ ਇਹ ਕਹਿ ਰਹੇ ਨੇ ਕਿ ਇਵੇਂ ਲੱਗਦਾ ਕਿ ਦੋਨੇ ਪਾਰਟੀਆਂ ਜਿਹੜੀਆਂ ਵਾ ਇੱਕ ਡਿਜ਼ਾਈਨ, ਇੱਕ ਡੈਜਿਗਨੇਟ ਜਿਹੜਾ ਵਾ ਪ੍ਰੋਗਰਾਮ ਦੇ ਤਹਿਤ ਪੰਜਾਬ 'ਚ ਪੋਲਿਟਿਕਸ ਕਰ ਰਹੇ ਨੇ, ਜਾਂ ਜਿਹੜੀ ਆ ਨੂਰਾ ਕੁਸ਼ਤੀ ਹੋ ਰਹੀ ਹੈ, ਪੰਜਾਬ ਦੀ ਜਨਤਾ ਮਹਿਸੂਸ ਕਰ ਰਹੀ ਹੈਗੀ ਆ।
ਇਸ ਕਰਕੇ ਕਰ ਰਹੀ ਹੈਗੀ ਹੈ ਕਿ ਦੋਨਾਂ ਦਾ ਜਿਹੜਾ ਏਜੰਡਾ ਹੈਗਾ ਵਾ, ਉਹ ਹੈਗਾ ਕਾਂਗਰਸ ਮੁਕਤ ਭਾਰਤ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਆ ਮਜ਼ਬੂਤ ਹੈ, ਇਸ ਕਰਕੇ ਦੋਨਾਂ ਪਾਰਟੀਆਂ ਦਾ ਜ਼ੋਰ ਲੱਗਾ ਹੈਗਾ ਕਿ ਕਾਂਗਰਸ ਨੂੰ ਪਾਸੇ ਕੀਤਾ ਜਾਵੇ। ਦੂਜੀ ਗੱਲ ਹੈ ਕਿ ਜੇ aam aadmi party ਦੀ ਸਰਕਾਰ ਨੂੰ ਆ ਪਿਛਲੇ ਦੋ ਤਿੰਨ ਦਿਨਾਂ ਤੋਂ ਹੀ ਬੀਜੇਪੀ ਦੇ ਜਿਹੜੇ ਪ੍ਰੋਗਰਾਮ ਆ, ਜਿਹੜੇ ਨੇ ਜਿਹੜੇ ਕੈਂਪ ਸ਼ੁਰੂ ਕੀਤੇ ਨੇ, ਭਾਰਤ ਸਰਕਾਰ ਦੀਆਂ ਅੱਠ ਸਕੀਮਾਂ ਪੰਜਾਬ ਦੇ ਵਿੱਚ ਔਰਤਾਂ ਨੂੰ ਲੈ ਕੇ, ਕਿਸਾਨਾਂ ਨੂੰ ਲੈ ਕੇ, ਨੌਜਵਾਨਾਂ ਨੂੰ ਲੈ ਕੇ, ਐਸਸੀ ਭਾਈਚਾਰੇ ਨੂੰ ਲੈ ਕੇ ਚੱਲਦੀਆਂ ਨੇ, ਉਹਨਾਂ ਲੈ ਕੇ ਬੀਜੇਪੀ ਮਈ ਦੇ ਵਿੱਚ, ਮਈ ਤੋਂ ਉਹਨਾਂ ਦੇ ਕੈਂਪ ਚੱਲ ਰਹੇ ਨੇ। ਮਈ ਪੂਰਾ ਮਹੀਨਾ, ਜੂਨ ਪੂਰਾ ਮਹੀਨਾ, ਜੁਲਾਈ ਪੂਰਾ ਮਹੀਨਾ, ਅਗਸਤ ਅੱਧਾ ਮਹੀਨਾ, ਸਾਢੇ ਤਿੰਨ ਮਹੀਨਿਆਂ ਬਾਅਦ aam aadmi party ਨੂੰ ਚੇਤਾ ਆਉਂਦਾ ਕਿ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਆ ਉਹ ਕੈਂਪ ਲਗਾ ਰਹੀ ਆ। ਇਸ ਕਰਕੇ ਲੋਕੀ ਕਹਿ ਰਹੇ ਨੇ ਕਿ ਇਹ ਬੜਾ ਦੋਨਾਂ ਦੀ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਨਾਲ ਦੋਨੇ ਪੋਲਿਟਿਕਸ ਕਰ ਰਹੇ ਨੇ ਕਿ ਅਕਾਲੀ ਦਲ ਉਹਨਾਂ ਦੀ ਆਪਣੀ ਨੂਰਾ ਕੁਸ਼ਤੀ ਚੱਲ ਰਹੀ ਆ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦਾ ਧੜਾ ਵਾ, ਦੂਜੇ ਪਾਸੇ ਹਰਪ੍ਰੀਤ ਸਿੰਘ ਦਾ ਧੜਾ ਵਾ। ਕਾਂਗਰਸ ਅੱਠ ਅੱਠ ਸੀਐਮ ਘੁੰਮ ਰਹੇ ਹੈਗੇ ਨੇ, ਉੱਥੇ ਰੋਜ਼ ਕਿਸੇ ਨਾ ਕਿਸੇ ਪੰਗਾ ਪੈ ਜਾਂਦਾ। ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਪਹਿਲਾਂ ਆਸ਼ੂ ਨਾਲ ਪੰਗਾ ਪਿਆ ਸੀ, ਹੁਣ ਕੁਲਬੀਰ ਸਿੰਘ ਜੀਰੇ ਦਾ ਰਾਣਾ ਗੁਰਜੀਤ ਸਿੰਘ ਨਾਲ ਪੇਚਾ ਪੈ ਗਿਆ। ਇਸ ਕਰਕੇ ਦੋਨੇ ਹੁਣ ਪੰਜਾਬ ਦਾ ਜਿਹੜਾ ਫੀਲਡ ਆ ਇਸ ਟਾਈਮ aam aadmi party ਤੇ ਬੀਜੇਪੀ ਵਾਸਤੇ ਖਾਲੀ ਆ, ਦੋਨੇ ਸਿਆਸਤ ਕਰ ਰਹੇ ਹੈਗੇ ਨੇ। ਨਹੀਂ ਤੇ ਮਈ ਦੇ ਵਿੱਚ ਕੈਂਪ ਲੱਗਣੇ ਸ਼ੁਰੂ ਹੋ ਗਏ ਤੇ ਸਰਕਾਰ ਜਿਹੜੀ ਆ, ਸਰਕਾਰ ਹੁਣ ਸੁੱਤੀ ਸੁੱਤੀ ਹੋਈ ਜਾਗੀ ਆ। ਔਰ ਅੱਜ ਪੰਜਾਬ ਪੁਲਿਸ ਦਾ ਇੱਕ ਪ੍ਰੈਸ ਬਿਆਨ ਆਇਆ, ਉਹ ਹੈਰਾਨੀ ਪ੍ਰਗਟ, ਉਹ ਜਿਵੇਂ ਪੰਜਾਬ ਪੁਲਿਸ ਨੇ ਨਹੀਂ ਲਿਖਿਆ ਹੈਗਾ ਜਾਂ aam aadmi party ਵਿੱਚ ਕੰਮ ਕਰਦੇ ਕਿਸੇ ਪੱਤਰਕਾਰ ਨੇ ਲਿਖਿਆ, ਉਹ ਅਫਸਰ ਦੀ ਭਾਸ਼ਾ ਨਹੀਂ ਹੈਗੀ। ਲਿਖਿਆ ਲਿਖਾਇਆ ਜਿਹੜਾ ਪ੍ਰੈਸ ਨੋਟ ਆ ਉਹ ਜਾਰੀ ਕੀਤਾ ਗਿਆ। ਆਖਰੀ ਪੈਰੇ 'ਚ ਲਿਖਿਆ ਕਿ ਪੰਜਾਬ ਪੁਲਿਸ ਨੂੰ ਵੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ। ਫਿਰ ਪੁਲਿਸ ਦਾ ਫਾਇਦਾ ਕੀ ਹੈਗਾ ਜੇ ਪੁਲਿਸ ਨੂੰ ਭਰੋਸੇਯੋਗ ਸੂਤਰਾਂ ਦਾ ਪਤਾ ਲੱਗਣਾ ਹੈਗਾ? ਤੁਹਾਨੂੰ ਸਾਢੇ ਤਿੰਨ ਮਹੀਨਿਆਂ ਦੇ ਤੁਹਾਨੂੰ ਪਤਾ ਨਹੀਂ ਤੁਹਾਡੇ ਸੂਤਰ ਕੀ ਹੈਗੇ ਨੇ।
ਪ੍ਰੈਸ ਨੋਟ 'ਚ ਕੀ ਹੈਗਾ ਵੈਸੇ?
ਮਤਲਬ ਇੰਟੈਲੀਜੈਂਸ ਸਰਕਾਰ ਦਾ ਵਿਭਾਗ ਕਿੱਥੇ ਹੈਗਾ, ਪੰਜਾਬ ਦਾ ਖੁਫੀਆ ਵਿਭਾਗ ਕਿੱਥੇ? ਔਰ ਪੰਜਾਬ ਪੁਲਿਸ ਦਾ ਪ੍ਰੈਸ ਨੋਟ ਆ ਰਿਹਾ ਕਿ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਹੈਗਾ ਕਿ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ ਨੇ। ਮਤਲਬ ਤੁਹਾਡੀ ਇੰਟੈਲੀਜੈਂਸ ਸੁੱਤੀ ਹੈਗੀ। ਇਸ ਕਰਕੇ ਗਿਣੀ ਮਿੱਥੀ ਸਾਜ਼ਿਸ਼ ਪੰਜਾਬ ਦੇ ਲੋਕ ਕਹਿ ਰਹੇ ਕਿ ਦੋਨੇ ਪਾਰਟੀਆਂ ਜਿਹੜੀਆਂ ਵਾ ਲੱਗੀਆਂ ਹੋਈਆਂ ਨੇ ਕਿ ਕਾਂਗਰਸ ਉੱਠੇ ਨਾ, ਅਕਾਲੀ ਦਲ ਨਾ ਉੱਠੇ ਤੇ ਆਪ ਦੇ ਵਿੱਚ ਸਿਆਸਤ ਕਰੇ। ਪਹਿਲਾਂ ਕਿਸਾਨਾਂ ਦੀਆਂ ਨਜ਼ਰਾਂ ਵਿੱਚ ਆਮ ਬੀਜੇਪੀ ਇੱਕ ਨਫ਼ਰਤ ਦੀ ਪਾਤਰ ਸੀ ਨੰਬਰ ਵਨ ਤੇ, ਹੁਣ ਨਫ਼ਰਤ ਦੀ ਪਾਤਰ ਜਿਹੜੀ ਆ ਉਹ aam aadmi party ਹੈ। ਔਰ ਦੋਨੇ ਪਾਰਟੀਆਂ ਦਾ ਏਜੰਡਾ ਇੱਕ ਕਾਂਗਰਸ ਆ ਔਰ ਦੂਜਾ ਦੋਨਾਂ ਦੀ ਵਿਚਾਰਧਾਰਾ ਸੇਮ ਆ। ਜਿਹੋ ਜਿਹੀ ਬੀਜੇਪੀ ਦੀ ਵਿਚਾਰਧਾਰਾ ਉਹੋ ਜਿਹੀ aam aadmi party ਦੀ ਵਿਚਾਰਧਾਰਾ। ਦੋਨੇ ਇਸ ਵਾਰ ਪੰਜਾਬ ਦੇ ਵਿੱਚ ਜੱਟ ਵਰਸਸ ਨੌ ਜੱਟ ਜਾਂ ਕਿਸਾਨ ਵਰਸਸ ਨੌਨ ਕਿਸਾਨ ਇਸ਼ੂ ਤੇ ਜਿਹੜੀ ਆ ਵੋਟ ਸਿਆਸਤ ਕਰਨਗੀਆਂ ਜਾਂ ਵੀਹ ਸੌ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਲੜਨਗੀਆਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਚੰਗਾ ਹੋਵੇ ਜਾਂ ਕਾਂਗਰਸ ਪਾਰਟੀ ਚੰਗੀ, ਜੇ ਉਹਨਾਂ ਨੂੰ ਸਿਆਸੀ ਸੂਝ ਸੂਝ-ਬੂਝ ਹੋਣ ਜਾਂ ਉਹ ਉਹਨਾਂ ਨੇ ਕੋਈ ਆਪਸੀ ਰੌਲਿਆਂ ਚੋਂ ਬਾਹਰ ਨਿਕਲਣ, ਤੇ ਇਸ ਟਾਈਮ ਪੰਜਾਬ ਦੇ ਵਿੱਚ ਜਿਵੇਂ ਬੀਜੇਪੀ ਸਿਆਸਤ ਕਰ ਰਹੀ ਹੈ ਜਾਂ aam aadmi party ਸਿਆਸਤ ਕਰ ਰਹੀ, ਤੇ ਪੰਜਾਬ ਦਾ ਇੱਕ ਵਰਗ ਖਾਸ ਕਰਕੇ ਜੱਟ ਸਿੱਖ ਜਾਂ ਸਿੱਖ ਵਰਗ ਉਹ ਬਿਲਕੁਲ ਖਾਲੀ, ਉਸ ਤੇ ਕੋਈ ਫੋਕਸ ਨਹੀਂ ਕਰ ਰਿਹਾ ਹੈਗਾ। ਬੀਜੇਪੀ ਵੀ ਹਿੰਦੂ ਔਰ ਐਸੀ ਭਾਈਚਾਰੇ ਤੇ ਸਿਆਸਤ ਕਰ ਰਹੀ ਹੈਗੀ ਹੈ। aam aadmi party ਵੀ ਐਸੀ ਭਾਈਚਾਰੇ ਤੇ ਉਸ ਤੇ ਜਿਹੜਾ ਵਾ ਹਿੰਦੂ ਭਾਈਚਾਰੇ ਤੇ ਸਿਆਸਤ ਕਰ ਰਹੀ ਹੈ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਬੀਜੇਪੀ ਦੇ ਲੀਡਰ ਕਿਸੇ ਜ਼ਿਲ੍ਹੇ ਦੇ ਵਿੱਚ ਇਕੱਠੇ ਨਹੀਂ ਹੁੰਦੇ ਸੀ, ਬੀਤੇ ਦਿਨ ਪੰਦਰਾਂ ਸੋਲਾਂ ਲੀਡਰ ਝੱਟ ਕਿਵੇਂ ਇਕੱਠੇ ਹੋ ਗਏ, ਜਿਹੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ, ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮੰਗ ਪੱਤਰ ਦੇਣ ਲੱਗੇ। ਪਿਛਲੇ ਤਿੰਨ ਚਾਰ ਦਿਨਾਂ ਤੋਂ ਆਮ ਬੀਜੇਪੀ ਦਾ ਇੱਕ ਸਕੱਤਰ ਜਾਂ ਮੀਡੀਆ ਇੰਚਾਰਜ ਹਰ ਲੀਡਰ ਨੂੰ ਪਿਛਲੇ ਤਿੰਨ ਚਾਰ ਦਿਨ ਦਾ ਉਹਨਾਂ ਨੇ ਟੈਲੀਫੋਨ ਕਰਨੇ ਸ਼ੁਰੂ ਕਰ ਦਿੱਤੇ ਸੀ ਕਿ ਇੱਕੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਸਾਰਿਆਂ ਦੀ ਹਾਜ਼ਰੀ ਜ਼ਰੂਰੀ ਹੋਣੀ ਚਾਹੀਦੀ ਹੈਗੀ ਹੈ। ਤੇ ਝੱਟ ਹੀ ਹਾਜ਼ਰੀ ਇਕੱਠੀ ਹੋ ਜਾਂਦੀ ਆ, ਕਿਉਂਕਿ ਪਹਿਲਾਂ ਹੀ ਡਿਜ਼ਾਈਨ ਪ੍ਰੋਗਰਾਮ ਸੀ, ਠੀਕ ਆ। ਸਾਰੇ ਲੀਡਰ ਚੰਡੀਗੜ੍ਹ ਦੇ ਵਿੱਚ ਹੁੰਦੇ ਨੇ, ਗੁਰਦਾਸਪੁਰੋਂ, ਅੰਮ੍ਰਿਤਸਰੋਂ, ਫਿਰੋਜ਼ਪੁਰੋਂ, ਤਰਨਤਾਰਨੋਂ, ਲੁਧਿਆਣਿਓਂ, ਇਹ ਅਚਾਨਕ ਕਿਵੇਂ ਇਕੱਠੇ ਹੋ ਗਏ? ਫਿਰ ਇਕੱਠੇ ਹੁੰਦੇ ਨੇ, ਪੂਰੀ ਦੀ ਪੂਰੀ ਜਿਹੜੀ ਟੀਮ ਆ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜਾ ਕੇ ਮੰਗ ਪੱਤਰ ਦੇ ਆਉਂਦੀ ਹੈ। ਅਸਲ ਦੇ ਵਿੱਚ ਹੁਣ ਸਰਕਾਰ ਬੀਜੇਪੀ ਨੂੰ ਮਜ਼ਬੂਤ ਕਰਨ ਤੇ ਲੱਗੀ ਹੋਈ ਹੈ ਤੇ ਬੀਜੇਪੀ aam aadmi party ਨੂੰ ਮਜ਼ਬੂਤ ਕਰਨ ਤੇ ਲੱਗੀ ਹੋਈ ਹੈ। ਦੋਨੇ ਪਾਰਟੀਆਂ ਕਰ ਰਹੀਆਂ ਹੈਗੀਆਂ ਨੇ। ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜਾ ਵਾ ਵੜਨ ਜੋਗੀ ਜਿਹੜੀ ਆ ਉਹ ਸਰਕਾਰ ਨੇ ਕਰ ਦਿੱਤਾ ਹੈਗਾ, ਕਿਉਂਕਿ ਖਾਸ ਕਰਕੇ ਐਸੀ ਭਾਈਚਾਰੇ ਨੂੰ ਲੈ ਕੇ ਬੀਜੇਪੀ ਜਿਹੜੇ ਨੇ ਉਹ ਕੈਂਪ ਲਗਾ ਰਹੀ ਹੈਗੀ ਸੀ, ਤੇ ਉਹ ਲੋਕ ਵੀ ਹੁਣ ਗੁੱਸਾ ਕੱਢਣਗੇ। ਦੋਨੇ ਜਿਹੜੀ ਆ ਸਿਆਸਤ ਸੇਮ ਲਾਈਨ ਤੇ ਚੱਲੀ ਚੱਲ ਰਹੀ ਹੈਗੀ ਆ। ਹੁਣ ਬੀਤੇ ਦਿਨ ਵੀ ਸੌ ਤੋਂ ਵੱਧ aam aadmi party ਦੀ ਸਰਕਾਰ ਨੇ ਜਿਹੜੇ ਲੀਡਰ ਬੀਜੇਪੀ ਦੇ ਫੜੇ, ਜਿਹੜੇ ਕੈਂਪ ਲੱਗੇ ਸੀ ਉਹ ਫੜੇ ਹੈਗੇ ਨੇ। ਤੇ ਕੱਲ੍ਹ ਹੀ ਜਿਹੜੇ ਸੁਨੀਲ ਜਾਖੜ ਸਾਹਿਬ ਨੇ ਕਿਹਾ ਸੀ ਕਿ ਮੈਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਰਾਏਪੁਰ 'ਚ ਕੈਂਪ ਲਾਉਣਾ, ਮੈਨੂੰ ਫੜ ਕੇ ਦਿਖਾਓ, ਉਹ ਚੈਲੰਜ ਕੀਤਾ ਸੀ। ਉਹ ਅੱਜ ਪੁਲਿਸ ਨੇ ਉਹਨਾਂ ਨੂੰ ਵੀ ਉੱਥੇ ਪਿੰਡ 'ਚ ਵੜਨ ਤੋਂ ਪਹਿਲਾਂ ਹਿਰਾਸਤ ਦੇ ਵਿੱਚ ਲੈ ਲਿਆ। ਤੇ ਅੰਮ੍ਰਿਤਸਰ, ਰੋਪੜ, ਸਾਰੇ ਜਗ੍ਹਾ ਅੱਜ ਪੰਜਾਬ ਸਰਕਾਰ ਦੇ, ਖਾਸ ਕਰਕੇ ਮੁੱਖ ਮੰਤਰੀ bhagwant mann ਦੇ ਸਰਕਾਰ ਦੇ ਪਿੱਟ ਸਿਆਪੇ ਕੀਤੇ ਗਏ ਨੇ। ਅੰਮ੍ਰਿਤਸਰ ਤੇ ਸ਼ਾਇਦ ਮੁੱਖ ਮੰਤਰੀ bhagwant mann ਦੇ ਪੁਤਲੇ ਵੀ ਜਿਹੜੇ ਉਹ ਸਾੜੇ ਗਏ ਹੈਗੇ ਨੇ। ਮਤਲਬ ਜਿਹੜੀ ਇਹਨਾਂ ਦੀ ਦੋਨਾਂ ਪਾਰਟੀਆਂ ਦੀ ਜਿਹੜੀ ਸਿਆਸਤ ਆ, ਉਹ ਬੁੱਧੀਜੀਵੀ ਹੋਰ ਹੀ ਵਰਗ ਐਂਗਲ ਦੇ ਨਾਲ ਸੋਚ ਰਹੇ ਹੈਗੇ ਨੇ ਕਿ ਮਈ ਮਹੀਨੇ ਦੇ ਵਿੱਚ ਬੀਜੇਪੀ ਦੇ ਕੈਂਪ ਲੱਗੇ ਹੋਏ ਤੇ ਅਚਾਨਕ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਜਿਹੜੀ ਆ ਇਹ ਚੇਤਾ ਕਿਵੇਂ ਆ ਗਿਆ। ਔਰ ਇਹ ਵੀ ਮੰਨਿਆ ਜਾ ਰਿਹਾ ਹੈਗਾ ਕਿ ਦਿੱਲੀ ਦੇ ਜਿਹੜੇ aam aadmi party ਦੇ ਲੀਡਰ ਆ, ਜਿਹੜੇ ਦਿੱਲੀ ਨੂੰ ਛੱਡ ਕੇ ਪੰਜਾਬ ਦੇ ਉੱਪਰ ਆ ਕੇ ਰਾਜ ਕਰ ਰਹੇ ਨੇ ਜਾਂ ਪੰਜਾਬ ਦੇ ਵਿੱਚ ਆਨੰਦ ਮਾਣ ਰਹੇ ਹੈਗੇ ਨੇ, ਉਹਨਾਂ ਦਿੱਲੀ ਕਿਉਂ ਛੱਡੀ ਹੈਗੀ? ਹੁਣ ਮੰਨਿਆ ਜਾ ਰਿਹਾ ਕਿ ਜਿਹੜੀ aam aadmi party ਦੇ ਦਿੱਲੀ ਦੀ ਲੀਡਰਸ਼ਿਪ ਆ, ਕਿਸੇ ਨਾ ਕਿਸੇ ਲੈਵਲ ਤੇ, ਨੈਸ਼ਨਲ ਲੈਵਲ ਤੇ ਉਹਨਾਂ ਦੀ ਵੀ ਉੱਥੇ ਜਿਹੜੀ ਆ ਸਾਂਝ ਬਣ ਚੁੱਕੀ ਹੈਗੀ ਆ। ਬੀਜੇਪੀ aam aadmi party ਦੇ ਲੀਡਰਾਂ ਦਾ ਕੋਈ ਵੀ ਬਿਆਨ ਦੇਸ਼ ਦੇ ਗ੍ਰਹਿ ਮੰਤਰੀ ਦੇ ਖਿਲਾਫ ਨਹੀਂ ਆ ਰਿਹਾ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ ਨਹੀਂ ਆ ਰਿਹਾ। ਔਰ ਨੈਸ਼ਨਲ ਲੈਵਲ ਤੇ ਵੀ ਜਿਹੜੇ ਬੀਜੇਪੀ ਦੇ ਲੀਡਰ ਆ, ਉਹ ਹੁਣ aam aadmi party ਨੂੰ ਉਸ ਨਜ਼ਰ ਦੇ ਨਾਲ ਨਹੀਂ ਦੇਖਦੇ। ਔਰ ਇਹ ਵੀ ਪੰਜਾਬ ਦੇ ਵਿੱਚ ਚਰਚਾ, ਜਿਵੇਂ ਇਹਨਾਂ ਦੀ ਆਪਸ ਦੇ ਵਿੱਚ ਸਿਆਸਤ ਹੋ ਰਹੀ ਆ, ਹੋ ਸਕਦਾ ਵੀਹ ਸੌ ਸਤਾਈ ਦੇ ਵਿੱਚ ਲੋੜ ਪੈਣ ਤੇ ਇੱਕ ਪੋਸਟ ਪੋਲ ਅਲਾਇੰਸ ਹੁੰਦਾ, ਇੱਕ ਪ੍ਰੀ ਪੋਲ ਅਲਾਇੰਸ ਹੁੰਦਾ। ਹੋ ਸਕਦਾ ਕਿ ਵੀਹ ਸੌ ਸਤਾਈ ਦੇ ਵਿੱਚ ਜੇ ਬੀਜੇਪੀ ਨੂੰ ਲੱਗਾ ਕਿ ਸਾਨੂੰ ਪੱਚੀ ਤੀਹ ਸ਼ਹਿਰਾਂ 'ਚੋਂ ਸਾਨੂੰ ਸੀਟਾਂ ਪ੍ਰਾਪਤ ਹੋ ਗਈਆਂ, ਹੋ ਸਕਦਾ ਫਿਰ ਸਤਾਈ ਦੇ ਵਿੱਚ aam aadmi party ਦੀ ਤੇ ਬੀਜੇਪੀ ਦੀ ਸਾਂਝੀ ਸਰਕਾਰ ਵੀ ਬਣ ਜੇ, ਕਿਉਂਕਿ ਦੋਨਾਂ ਪਾਰਟੀਆਂ ਦਾ ਏਜੰਡਾ ਕੀ ਹੈਗਾ ਕਿ ਕਾਂਗਰਸ ਜਿਹੜੀ ਆ ਦੇਸ਼ 'ਚੋਂ ਖਤਮ ਹੋਣੀ ਚਾਹੀਦੀ ਹੈਗੀ ਆ। ਅਕਾਲੀ ਦਲ ਨੂੰ ਹਜੇ ਇਸ ਕਰਕੇ ਨਹੀਂ ਲੈ ਕੇ ਆ ਰਹੇ ਕਿ ਅਕਾਲੀ ਦਲ ਦਾ ਹਾਲੇ ਜਿਹੜਾ ਉਹ ਆਪਸ ਦੇ ਵਿੱਚ ਹੀ ਉਹਨਾਂ ਦੀ ਕੁਸ਼ਤੀ ਚੱਲ ਰਹੀ ਹੈ ਹਰਪ੍ਰੀਤ ਸਿੰਘ ਹੋਣਾਂ ਦੇ। ਸੁਖਬੀਰ ਸਿੰਘ ਬਾਦਲ ਕੋਲ ਵੇਹਲ ਨਹੀਂ ਹੈਗਾ ਕਿ ਉਹ ਜਿਹੜਾ ਬੀਜੇਪੀ ਨਾਲ ਲੜੇ ਜਾਂ ਭਗਵੰਤ ਮਾਨ ਖਿਲਾਫ ਦੀ ਸਰਕਾਰ ਦੇ ਲੜੇ। ਉਹ ਤੇ ਹਰਪ੍ਰੀਤ ਸਿੰਘ ਧੜੇ ਨਾਲ ਲੜ ਰਹੇ ਨੇ, ਉਹ ਤੇ ਚੰਦੂ ਮਾਜਰਾ ਸਾਹਿਬ ਦੇ ਨਾਲ ਲੜ ਰਹੇ ਹੈਗੇ ਨੇ, ਉਹਨਾਂ ਦਾ ਉੱਥੇ ਹੀ ਕਾਟੋ ਕਲੇਸ਼ ਪਿਆ ਹੈਗਾ। ਤੇ ਉਧਰ ਕਾਂਗਰਸ ਪਾਰਟੀ ਦਾ ਜੋ ਲੱਛਣ ਆ ਪੰਜਾਬ ਦੇ ਵਿੱਚ, ਉਹ ਲੱਗਦਾ ਨਹੀਂ ਹੈਗਾ ਕਿ ਉਹ ਵੀਹ ਸੌ ਸਤਾਈ ਜਿੱਤਣਾ ਚਾਹੁੰਦੇ ਹੈਗੇ ਨੇ। ਇਸ ਕਰਕੇ ਹੁਣ ਦੋਨੇ ਪਾਰਟੀਆਂ ਕਹਿੰਦੀਆਂ ਕਿ ਲੜਾਈ ਆਹਮਣੇ ਸਾਹਮਣੇ ਕਰੋ। ਇੱਕ ਮੈਸੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਦੋਨਾਂ ਪਾਰਟੀਆਂ ਨਾਲ ਕਿ ਪੰਜਾਬ ਦੇ ਵਿੱਚ ਦੋਨੇ ਪਾਰਟੀਆਂ ਜਿਹੜੀਆਂ ਵਾ ਉਹ ਲੋਕ ਮੁੱਦਿਆਂ ਤੇ ਲੜ ਰਹੀਆਂ ਹੈਗੀਆਂ ਨੇ। ਪੰਜਾਬ ਦੀ ਸਿਆਸਤ ਹੁਣ ਹੋਰ ਹੋ ਗਈ ਹੈ ਤੇ ਦਿੱਲੀ ਵਾਲਿਆਂ ਦੀ ਸਿਆਸਤ, ਦਿੱਲੀ ਮੀਨਜ਼ arvind kejriwal ਸਾਹਿਬ ਦੀ ਸਿਆਸਤ ਨੈਸ਼ਨਲ ਲੈਵਲ ਤੇ ਜਿਹੜੀ ਆ ਉਹ ਬੀਜੇਪੀ ਨੂੰ ਲੈ ਕੇ ਹੋਰ ਹੋ ਗਈ ਆ ਸਿਆਸਤ। ਇਸ ਕਰਕੇ ਦੋਨੇ ਪਾਰਟੀਆਂ ਇਹ ਪੰਜਾਬ ਦੇ ਵਿੱਚ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੀਆਂ ਹੈਗੀਆਂ ਨੇ ਕਿ ਵੀਹ ਸੌ ਸਤਾਈ ਦੇ ਵਿੱਚ ਲੜਾਈ ਜਿਹੜੀ ਆ ਉਹ ਆਹਮਣੇ ਸਾਹਮਣੇ ਕਿਹੜੇ ਕਿਹਦੇ ਕਿਹਦੇ ਵਿਚਕਾਰ ਆ? ਆਪ ਤੇ ਬੀਜੇਪੀ ਦੇ। ਉਹ ਕਹਿੰਦੇ ਕਾਂਗਰਸ ਵੀ ਇਸ ਲੜਾਈ ਚੋਂ ਬਾਹਰ ਆ, ਅਕਾਲੀ ਦਲ ਵੀ ਲੜਾਈ ਦੇ ਵਿੱਚੋਂ ਬਾਹਰ ਆ, ਬਾਕੀ ਦੇ ਜਿਹੜੇ ਪੋਲੀਟੀਕਲ ਪਾਰਟੀਆਂ ਨੇ ਉਹ ਤੇ ਕਿਤੇ ਮੈਟਰ ਨਹੀਂ ਕਰਦੇ। ਇਸ ਕਰਕੇ ਜਦੋਂ ਇੱਕ ਦੂਜੇ ਨੂੰ ਸਟਰੋਂਗ ਕਰਨਾ ਹੋਵੇ ਨਾ, ਫਿਰ ਅਜਿਹੀ ਸਿਆਸਤ ਹੁੰਦੀ ਆ ਦੇਸ਼ ਦੇ ਅੰਦਰ। ਜਿੱਥੇ ਵੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਦੇਖ ਲਓ, ਬੰਗਾਲ ਦੀ ਐਗਜ਼ਾਮਪਲ ਲਾ ਲਓ, ਉੱਥੇ ਵੀ ਕਿਉਂਕਿ ਨਾਨ ਬੀਜੇਪੀ ਸਰਕਾਰ ਮਮਤਾ ਬੈਨਰਜੀ, ਉੱਥੇ ਸੀਪੀਐਮ ਖੜਾ ਨਾ ਹੋਵੇ, ਉੱਥੇ ਲੜਾਈ ਹਮੇਸ਼ਾ ਕਿਹਦੀ ਰਹੀ ਹੈਗੀ ਆ? BJP Narendra Modi versus Mamata.
Mamta,
Delhi ਦੇ ਵਿੱਚ ਜੋ arvind kejriwal ਮੁੱਖ ਮੰਤਰੀ ਸੀ, ਕਿਹਦੀ ਲੜਾਈ ਲਈ ਰਹੀ ਹੈਗੀ ਆ?
ਬੀਜੇਪੀ ਤੇ ਆਮ ਆਦਮੀ ਪਾਰਟੀ
ਆਪ ਦੀ, ਵੀ ਉੱਥੋਂ ਕਾਂਗਰਸ ਨੇ ਵਿਆਹ। ਉੱਥੇ ਯੂਪੀ ਦੇ ਵਿੱਚ ਕਿਹਦੀ ਲੜਾਈ ਰਹੀ ਹੈਗੀ ਆ? ਐਸਪੀ, ਸਮਾਜਵਾਦੀ ਤੇ ਬੀਜੇਪੀ। ਬਿਹਾਰ ਦੇ ਵਿੱਚ ਵੀ ਲਾਲੂ ਨੂੰ ਬਾਹਰ ਕੱਢਤਾ, ਉੱਥੇ ਲੜਾਈ ਕੀ ਬਣਾਈ ਹੈ? ਨਿਤੀਸ਼ ਬਾਬੂ ਵਰਸਜ। ਇਸ ਕਰਕੇ ਬੀਜੇਪੀ ਬੜੀ ਸੋਚੀ ਵੀ ਕਿ ਜਿਹੜਾ ਕਾਂਗਰਸ ਜਿਹੜੀ ਆ ਉਹ ਦੇਸ਼ ਦੇ ਵਿੱਚੋਂ ਉੱਠੇ ਨਾ, ਔਰ ਕਾਂਗਰਸ ਉੱਠਣਾ ਵੀ ਨਹੀਂ ਚਾਹੁੰਦੀ ਹੈਗੀ। ਹਰਿਆਣੇ ਦੇ ਵਿੱਚ ਨਾਇਬ ਸਿੰਘ ਸੈਣੀ ਦੀ ਸਰਕਾਰ ਨੂੰ ਮੈਨੂੰ ਲੱਗਦਾ ਇੱਕ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਠੀਕ ਹੈ, ਅੱਧੀ ਸਰਕਾਰ ਮੰਗਾ ਲਓ, ਅੱਧਾ ਸਮਾਂ ਹੋ ਗਿਆ, ਹਾਲੇ ਤੱਕ ਉੱਥੇ ਵਿਰੋਧੀ ਧਿਰ ਦਾ ਨੇਤਾ ਹੀ ਨਹੀਂ ਚੁਣਿਆ ਗਿਆ। ਤੇ ਇੱਥੇ ਅੱਠ ਅੱਠ ਚੀਫ ਮਿਨਿਸਟਰ ਤੁਰੇ ਫਿਰਦੇ ਹੈਗੇ ਨੇ, ਅੱਠ ਅੱਠ ਪ੍ਰੈਜ਼ੀਡੈਂਟ ਤੁਰੇ ਫਿਰਦੇ ਹੈਗੇ ਨੇ। ਇਸ ਕਰਕੇ ਆਪ ਤੇ ਬੀਜੇਪੀ ਇਹ ਪੰਜਾਬ ਦੇ ਵਿੱਚ ਮਾਹੌਲ ਸਿਰਜਣ ਦਾ ਯਤਨ ਕਰ ਰਹੀਆਂ ਕਿ ਜਿਹੜੀਆਂ ਵੀਹ ਸੌ ਸਤਾਈ ਦੀਆਂ ਚੋਣਾਂ ਨਾ, ਉਹਦੀ ਆਹਮਣੇ ਸਾਹਮਣੇ ਲੜਾਈ ਕਿਹਦੀ ਹੋਏਗੀ? ਆਪ ਵਰਸਸ ਬੀਜੇਪੀ। ਇਸ ਲੜਾਈ ਦੇ ਵਿੱਚ ਨਾ ਉਹਨਾਂ ਇਹ ਬਣਾਉਣ ਦਾ ਮਾਹੌਲ ਬਣਾਉਣ ਦਾ ਕੋਸ਼ਿਸ਼ ਕਰ ਰਹੇ ਨੇ ਕਿ ਨਾ ਕਿਤੇ ਅਕਾਲੀ ਦਲ ਦਿਖਾਈ ਦੇ ਰਿਹਾ ਵਾ, ਨਾ ਕਿਤੇ ਕਾਂਗਰਸ ਦਿਖਾਈ ਦੇ ਰਹੀ ਹੈ।
ਜੀ, ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਪੰਜਾਬ ਦੇ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।